Kaziranga ਨੈਸ਼ਨਲ ਪਾਰਕ ਦੀ ਜਿਹੜੀ ਟਿਕਟ ਆ, ਉਹਦੀ ਬੁਕਿੰਗ ਦੀ ਕਨਫਰਮੇਸ਼ਨ WhatsApp number ਤੇ ਆ ਗਈ। ਟਾਈਮ ਜਿਹੜਾ ਹੈਗਾ ਆਪਾਂ ਨੂੰ ਮਿਲਿਆ ਜੀ ਤੜਕੇ ਪੰਜ ਵਜੇ।
ਕਾਜ਼ੀਰੰਗਾ ਨੈਸ਼ਨਲ ਪਾਰਕ ਦੀ ਟਿਕਟ ਦੇਖ ਲਓ ਭਾਈ। ਕਾਜ਼ੀਰੰਗਾ ਨੈਸ਼ਨਲ ਪਾਰਕ ਮੂਹਰੇ ਆ ਗੈਂਡਾ ਬਣਾਇਆ ਹੋਇਆ, ਇਸੇ ਗੈਂਡਿਆਂ ਕਰਕੇ ਮਸ਼ਹੂਰ ਹੈ ਇਹ ਚੀਜ਼ਾਂ। ਮੀਂਹ ਮੂੰਹ ਪੈ ਕੇ ਹਟ ਗਿਆ, ਹੁਣ ਮਾੜਾ ਜਿਹਾ ਬੱਦਲ ਸਾਫ਼ ਹੋ ਗਿਆ। ਉਹ ਦੇਖੋ ਸਾਹਮਣੇ ਸੂਰਜ ਡੁੱਬ ਰਿਹਾ ਨਾ, ਅੱਖਾਂ ਬੰਦ ਕਰ ਲਓ ਤੁਸੀਂ, ਸੂਰਜ ਡੁੱਬਦਾ ਦੇਖਦੇ ਨਹੀਂ ਹੁੰਦੇ, ਕਹਿੰਦੇ ਮਾੜਾ ਹੁੰਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਦੇਖ ਰਹੇ ਸਾਰੇ ਸੱਜਣਾ ਮਿੱਤਰਾਂ ਨੂੰ ਸਤਿ ਸ੍ਰੀ ਅਕਾਲ ਜੀ। ਇਸ ਟਾਈਮ ਅਸੀਂ ਖੜੇ ਹਾਂ ਜੀ ਨਾਰਥ ਲਖੀਮਪੁਰ ਤੋਂ ਬਾਹਰੋਂ ਬਾਹਰ। ਸਵੇਰੇ ਨੌ ਦਸ ਵਜੇ ਤੱਕ ਮੀਂਹ ਪੈਂਦਾ ਰਿਹਾ, ਹੁਣ ਥੋੜ੍ਹੀ ਜਿਹੀ ਧੁੱਪ ਨਿਕਲ ਆਈ ਆ। ਪਰ ਜਦੋਂ ਮੈਂ ਘਰੋਂ ਚੱਲਿਆ, ਬਾਈ ਜਸਵਿੰਦਰ ਸਿੰਘ ਜੀ ਦੇ ਘਰੇ ਰੁਕੇ ਹੋਏ ਸੀ ਪਿਛਲੇ ਦੋ ਦਿਨਾਂ ਤੋਂ, ਜਦੋਂ ਮੈਂ ਉੱਥੋਂ ਚੱਲਿਆ ਤਾਂ ਉਦੋਂ ਬਾਅਦ ਫਿਰ ਧੁੱਪ ਨਿਕਲ ਆਈ ਸੀ ਪੰਦਰਾਂ ਵੀਹ ਮਿੰਟਾਂ ਬਾਅਦ। ਹੁਣ ਵੀ ਮੌਸਮ ਸਾਫ਼ ਆ ਤੇ ਸ਼ਾਮ ਦਾ ਮੀਂਹ ਲਿਖਿਆ ਹੋਇਆ। ਫਿਲਹਾਲ ਕੱਲ੍ਹ ਹੋਲੀ ਮਨਾਈ ਸੀ, ਪਰਸੋਂ ਮੈਂ ਬਾਈ ਹੋਰਾਂ ਕੋਲ ਪਹੁੰਚ ਗਿਆ ਸੀ, I T B P ਜਿਹੜਾ ਗੁਰੂ ਘਰ ਸੀ ਉੱਥੇ ਦਰਸ਼ਨ ਕੀਤੇ, ਹੋਰ ਗੱਲਾਂ ਬਾਤਾਂ ਕਾਫੀ ਦੇਰ ਵਧੀਆ ਜੀ ਲੱਗਿਆ ਰਿਹਾ ਦੋ ਦਿਨ। ਹੁਣ ਆਪਣਾ ਸਫ਼ਰ ਹੈਗਾ ਜੀ ਇੱਥੋਂ ਕਾਜ਼ੀਰੰਗਾ ਵਾਲੇ ਪਾਸੇ ਨੂੰ, ਵਾਇਆ ਤੇਜ਼ਪੁਰ ਹੋ ਕੇ ਆਪਾਂ ਕਾਜ਼ੀਰੰਗਾ ਨੂੰ ਜਾਵਾਂਗੇ ਤੇ ਲਗਭਗ ਚਾਰ ਘੰਟੇ ਦਾ ਸਫ਼ਰ ਆ ਤੇ ਇੱਥੋਂ ਹੈਗਾ ਜੀ ਦੋ ਸੌ ਕਿਲੋਮੀਟਰ ਦੇ ਨੇੜੇ ਤੇੜੇ। ਟਿਕਟ ਪਹਿਲਾਂ ਬੁੱਕ ਨਹੀਂ ਹੋ ਰਹੀ ਸੀ, ਮੈਂ ਜਿਹੜੇ ਵੈਬਸਾਈਟ ਦੇ ਉੱਤੇ ਨੰਬਰ ਦਿੱਤੇ ਹੋਏ ਸੀ ਕਾਫੀ, ਉਹਨਾਂ ਦੇ ਉੱਤੇ ਕਾਲ ਕੀਤੀ, ਕਿਸੇ ਨੇ ਕਾਲ ਨਹੀਂ ਚੱਕੀ। ਉਸ ਤੋਂ ਬਾਅਦ ਫਿਰ ਮੈਂ ਔਨਲਾਈਨ ਬੁਕਿੰਗ ਦਾ ਟਰਾਈ ਕੀਤਾ, ਫਾਰਮ ਭਰਿਆ ਵੀ ਕਾਲ ਬੈਕ ਕਰਨਗੇ, ਕੋਈ ਕਾਲ ਬੈਕ ਨਹੀਂ ਆਈ। ਤੇ ਇੱਥੇ ਫਿਰ ਮੈਂ ਖੜ੍ਹ ਕੇ ਹੁਣ ਲਾਸਟ ਟਰਾਈ ਕੀਤਾ ਸੀ ਵੀ ਜੇ ਹੁਣ ਆਪਣੀ ਟਿਕਟ ਬੁੱਕ ਹੋ ਗਈ ਤਾਂ ਠੀਕ ਆ, ਨਹੀਂ ਫਿਰ ਆਪਾਂ ਕਾਜ਼ੀਰੰਗਾ ਪਾਰਕ ਛੱਡ ਦਾਂਗੇ, ਕਿਉਂਕਿ ਫਿਰ ਵੇਟਿੰਗ ਲੱਗਣੀ ਆ, ਤਾਂ ਵੇਟਿੰਗ ਕਰਕੇ ਫਿਰ ਆਪਾਂ ਜ਼ਿਆਦਾ ਉੱਥੇ ਵੇਟ ਨਹੀਂ ਕਰ ਸਕਦੇ, ਕਿਉਂਕਿ ਹੁਣ ਜਿਵੇਂ ਜਿਵੇਂ ਦਿਨ ਲੰਘੀ ਜਾਂਦੇ ਨੇ ਉਵੇਂ ਉਵੇਂ ਮੀਂਹਾਂ ਦਾ ਮੌਸਮ ਸਟਾਰਟ ਹੋਈ ਜਾਂਦਾ। ਕਾਜ਼ੀਰੰਗਾ ਦੀ ਟਿਕਟ ਆਪਣੀ ਬੁੱਕ ਹੋ ਗਈ ਜੀ, ਐਲੀਫੈਂਟ ਸਫਾਰੀ ਆਪਾਂ ਬੁੱਕ ਕਰ ਲਈ। ਕਿਵੇਂ ਬੁੱਕ ਹੁੰਦੀ ਹੈ ਟਿਕਟ ਹੈ ਨਾ, ਕਿਹਨਾਂ ਨਾਲ ਤੁਸੀਂ ਗੱਲ ਕਰ ਸਕਦੇ ਹੋ, ਜਾਂ ਕੋਈ ਵੇ ਫੇਕ ਵੈਬਸਾਈਟ ਤੋਂ ਜਾਂ ਕਿਸੇ ਹੋਰ ਨੰਬਰ 'ਤੇ ਗੱਲ ਕਰਨ ਦਾ ਕੀ ਹਿਸਾਬ ਕਿਤਾਬ ਆ, ਸਾਰਾ ਕੁਛ ਅੱਜ ਦੀ ਵੀਡੀਓ ਦੇ ਵਿੱਚ ਦੱਸਾਂਗੇ। ਸਫ਼ਰ ਆਪਣਾ ਹੈਗਾ ਜੀ ਘੱਟੋ ਘੱਟ ਚਾਰ ਘੰਟੇ, ਸਾਢੇ ਚਾਰ ਘੰਟੇ ਹੋਰ ਲੱਗਣਗੇ ਤੇ ਹੁਣ ਡੇਢ ਕੁ ਵਜੇ ਦਾ ਟਾਈਮ ਹੋ ਗਿਆ। ਪ੍ਰਸ਼ਾਦਾ ਪਾਣੀ ਆਪਣਾ ਛਕਿਆ ਹੋਇਆ, ਦੋ ਤਿੰਨ ਵਾਰੀ ਚਾਹ ਪੀਤੀ ਹੋਈ ਆ ਤੇ ਬਾਕੀ ਗੱਲਾਂ ਬਾਤਾਂ ਰਾਹ 'ਚ ਸਫ਼ਰ 'ਚ ਕਰਦੇ ਆ ਜੀ। ਵੀਡੀਓ ਨੂੰ ਵੱਧੋ ਵੱਧ ਸ਼ੇਅਰ ਕਰਦੇ ਰਿਹਾ ਕਰੋ।
ਤੇ ਬਾਈ ਜਸਵਿੰਦਰ ਸਿੰਘ ਜੀ ਦੇ ਘਰੋਂ ਚੱਲਣ ਤੋਂ ਬਾਅਦ ਫਿਰ ਉਹਨਾਂ ਦੇ ਜਿਹੜੇ ਰਿਸ਼ਤੇਦਾਰ ਸੀ ਬਾਈ ਪ੍ਰੇਮ ਸਿੰਘ ਜੀ, ਉਹਨਾਂ ਨਾਲ ਵੀ ਸਾਡੀ ਗੱਲ ਹੋਈ ਸੀ ਫੋਨ ਤੇ। ਉਹਨਾਂ ਕੋਲ ਵੀ ਸਵੇਰੇ ਬੈਠੇ ਆ, ਚਾਹ ਪਾਣੀ ਪੀਤੀ ਆ ਤੇ ਪੰਦਰਾਂ ਵੀਹ ਮਿੰਟ ਉਹਨਾਂ ਕੋਲ ਬੈਠੇ ਰਹੇ, ਗੱਲਾਂ ਬਾਤਾਂ ਕੀਤੀਆਂ। ਤੇ ਫਿਰ ਉਹਨਾਂ ਨੇ ਕਿਹਾ, ਕਹਿੰਦੇ ਜੇ ਤੇਲ ਭਰਾਉਣਾ ਨਾ ਨਾਰਥ ਲਖੀਮਪੁਰ ਚੋਂ ਨਾ ਭਰਾਇਓ, ਅੱਗੇ ਤੀਹ ਪੈਂਤੀ ਕਿਲੋਮੀਟਰ ਜਾ ਕੇ ਬੰਦਰਵਾ ਜਗ੍ਹਾ, ਉੱਥੋਂ ਹੀ ਭਰਾ ਲਿਓ। ਹੁਣ ਆਪਣਾ ਮੋਟਰਸਾਈਕਲ 'ਚ ਵੈਸੇ ਵੀ ਤੇਲ ਭਰਾਉਣ ਵਾਲਾ, ਕਹਿੰਦੇ ਛੇ ਸੱਤ ਰੁਪਏ ਦਾ ਫਰਕ ਪੈ ਜਾਊਗਾ। ਇਹ ਸਿੱਧੀ ਸੜਕ ਜਾ ਰਹੀ ਆ ਜੀ ਤੇਜਪੁਰ ਨੂੰ, ਨੈਸ਼ਨਲ ਹਾਈਵੇ ਪੰਦਰਾਂ। ਤੇਜਪੁਰ ਹੈਗਾ ਇੱਥੋਂ ਇੱਕ ਸੌ ਇਕਿਆਸੀ ਕਿਲੋਮੀਟਰ ਦੇ ਨੇੜੇ ਤੇੜੇ। ਫਿਲਹਾਲ ਪਹਿਲਾਂ ਆਪਾਂ ਤੇਲ ਭਰਾ ਲਈਏ, ਜਿਹੜਾ ਬਾਈ ਨੇ ਕਿਹਾ ਸੀ ਵੀ ਇੱਥੋਂ ਤੁਹਾਨੂੰ ਸਸਤਾ ਤੇਲ ਮਿਲੂਗਾ।
ਨਾਰਥ ਲਖੀਮਪੁਰ ਦੇ ਵਿੱਚ ਤਾਂ ਆਪਾਂ ਨੂੰ ਬਾਈ ਬਹੁਤ ਫੈਮਲੀਆਂ ਮਿਲਣ ਆਈਆਂ, ਵੱਡੇ ਛੋਟੇ ਜਿੰਨੇ ਵੀ ਸੀ ਸਾਰੇ ਮਿਲਣ ਆਏ ਆਪਾਂ ਨੂੰ। ਵਧੀਆ ਉਹਨਾਂ ਨਾਲ ਪ੍ਰੇਮ ਪਿਆਰ ਪੈ ਗਿਆ ਸੀ, ਜੀਅ ਨਹੀਂ ਕਰਦਾ ਸੀ ਜਾਣ ਨੂੰ। ਫਿਰ ਜਦੋਂ ਮੇਰਾ ਜੀਅ ਲੱਗ ਜਾਂਦਾ ਨਾ ਕਿਸੇ ਥਾਂ ਦੇ ਉੱਤੇ, ਫਿਰ ਮੈਨੂੰ ਘਰ ਵਰਗਾ ਫੀਲ ਹੋਣ ਲੱਗ ਜਾਂਦਾ। ਉਦੋਂ ਬਾਅਦ ਫਿਰ ਦੁਬਾਰੇ ਜਦੋਂ ਮੈਨੂੰ ਨਿਕਲਣਾ ਪੈਂਦਾ ਇਕੱਲੇ ਨੂੰ ਸਫ਼ਰ 'ਤੇ, ਫਿਰ ਮੈਨੂੰ ਥੋੜ੍ਹਾ ਜਿਹਾ ਫਿਰ ਅਨਕੰਫਰਟ ਜਿਹਾ ਹੋ ਜਾਂਦਾ ਹੈ ਨਾ, ਵੀ ਜਿਵੇਂ ਇਕੱਲੇ ਇਕੱਲੇ ਘੁੰਮਣਾ ਦੁਬਾਰੇ ਫਿਰ ਜੀਅ ਜਿਹਾ ਨਹੀਂ ਲੱਗਦਾ ਇੱਕ ਦੋ ਦਿਨ। ਤਾਂ ਉਹੀ ਕੰਮ ਅੱਜ ਹੋ ਰਿਹਾ ਅਤੇ ਦੋ ਦਿਨ ਵਧੀਆ ਮਹਿਫਲ ਲੱਗੀ ਹੋਈ ਸੀ ਪੂਰੀ ਰੱਜ ਕੇ। ਬਾਈ ਜਸਵਿੰਦਰ ਸਿੰਘ ਜੀ ਦੇ ਰਿਸ਼ਤੇਦਾਰ ਸੀ ਭਾਈ ਬਾਈ ਪ੍ਰੇਮ ਸਿੰਘ, ਉਹਨਾਂ ਨਾਲ ਵੀ ਸਾਡੀ ਗੱਲ ਹੋ ਰਹੀ ਸੀ ਇੰਸਟਾਗ੍ਰਾਮ ਦੇ ਉੱਤੇ। ਜਸਵਿੰਦਰ ਸਿੰਘ ਜੀ ਦੇ ਘਰੋਂ ਚੱਲਣ ਤੋਂ ਬਾਅਦ ਫਿਰ ਅਸੀਂ ਗਏ ਆ ਜੀ ਬਾਈ ਪ੍ਰੇਮ ਸਿੰਘ ਹੋਰਾਂ ਦੀ ਦੁਕਾਨ 'ਤੇ, ਉੱਥੇ ਬੈਠੇ ਆ, ਉਹਨਾਂ ਨਾਲ ਗੱਲਾਂ ਬਾਤਾਂ ਕੀਤੀਆਂ ਅੱਧਾ ਪੌਣਾ ਘੰਟਾ। ਤੇਲ ਤੂਲ ਭਰਾ ਕੇ ਚੱਲ ਪਏ ਆ ਜੀ। ਨੌ ਸੌ ਰੁਪਏ ਦੇ ਵਿੱਚ ਟੈਂਕੀ ਫੁੱਲ ਹੋ ਗਈ ਯਾਰ, ਦੇਖ ਲਓ ਪਹਿਲੀ ਵਾਰੀ ਹੋਈ ਹੈ ਨੌ ਸੌ ਰੁਪਏ ਦੇ ਵਿੱਚ ਟੈਂਕੀ ਫੁੱਲ। ਜਿੱਧਰਲੇ ਪਾਸਿਓਂ ਮੈਂ ਆ ਰਿਹਾ ਨਾ, ਇੱਧਰਲੇ ਪਾਸਿਓਂ Kaziranga ਨੂੰ ਜਾਣ ਵਾਸਤੇ ਦੋ ਰਾਹ ਨੇ। ਇੱਕ ਰਾਹ ਹੈਗਾ ਜੀ ਬ੍ਰਹਮਪੁੱਤਰ ਨਦੀ ਦੇ ਪਰਲੇ ਪਾਸੇ, ਮੇਰੇ ਖੱਬੇ ਪਾਸੇ ਬ੍ਰਹਮਪੁੱਤਰ ਰਿਵਰ ਚੱਲ ਰਹੀ ਆ, ਉਹਦੇ ਪਰਲੇ ਪਾਸੇ ਨਾਲ ਨਾਲ ਜਾਣਾ ਪਊਗਾ, ਜਾਂ ਫਿਰ ਇੱਧਰਲਾ ਪਾਸਾ। ਇਹ ਤੁਹਾਡੀ ਲੋਕੇਸ਼ਨ 'ਤੇ ਡਿਪੈਂਡ ਕਰਦਾ ਕਿ ਤੁਸੀਂ ਹੈ ਕਿੱਥੇ ਹੋ। ਜਿੱਥੇ ਮੈਂ ਸੀ ਪਾਸੀਘਾਟ ਵਾਲੇ ਪਾਸੇ ਜਾਂ ਨਾਰਥ ਲਖੀਮਪੁਰ ਵਾਲੇ ਪਾਸੇ, ਉਹ ਇੱਕ ਤਰ੍ਹਾਂ ਦਾ ਵਾਈ ਜੰਕਸ਼ਨ ਸੀ। ਮੈਪ 'ਤੇ ਜਦੋਂ ਦੇਖਿਆ ਮੈਂ, ਮੈਪ ਨੇ ਮੈਨੂੰ ਇਹ ਵਾਲਾ ਰਾਹ ਦਿਖਾਇਆ ਆ ਤੇਜਪੁਰ ਤੱਕ ਜਾਣ ਵਾਸਤੇ, ਅਤੇ ਤੇਜਪੁਰ ਤੋਂ ਥੋੜ੍ਹਾ ਜਿਹਾ ਆਪਾਂ ਨੂੰ ਪਿੱਛੇ ਮੁੜਨਾ ਪੈਣਾ। ਜਿਹੜਾ ਦੂਜਾ ਪਾਸਾ ਸੀ ਉਹ ਡਿਬਰੂਗੜ੍ਹ ਵਾਲੇ ਪਾਸਿਓਂ ਬੋਗੀਬਿਲ ਪਾਸ ਪਾਰ ਕਰਕੇ ਜਾਣਾ ਪੈਂਦਾ, ਉੱਧਰ ਵੀ ਥਾਵਾਂ ਜਿਹੜੀਆਂ ਹੈਗੀਆਂ ਨੇ ਹੈ ਨਾ, ਉੱਧਰ ਦੀ ਜਾਣਾ ਪੈਂਦਾ। ਪਰ ਮੈਨੂੰ ਬਾਈ ਹੋਰਾਂ ਨੇ ਕਿਹਾ ਵੀ ਆਹ ਰਾਹ ਜ਼ਿਆਦਾ ਵਧੀਆ, ਉੱਧਰਲਾ ਰਾਹ ਥੋੜ੍ਹਾ ਜਿਹਾ ਖਰਾਬ ਆ। ਇੱਥੇ ਸੜਕਾਂ 'ਤੇ ਨਾ ਤੁਹਾਨੂੰ ਰਾਸ਼ਟਰੀ ਪੰਛੀ ਆਮ ਦੇਖਣ ਨੂੰ ਮਿਲ ਜੂਗਾ, ਬਹੁਤ ਧਿਆਨ ਨਾਲ ਜਾਣਾ ਪੈਂਦਾ। ਆਹ ਦੇਖੀ ਦੇਖੀ ਦੇਖੀ, ਆਹ ਦੇਖੋ ਐਤਕੀ ਵੱਡਾ ਬੱਗ ਆ ਗਿਆ ਸੀ, ਮੈਂ ਤਾਂ ਕਰਕੇ ਫਿਰ ਵੀਡੀਓ ਬਣਾ ਲਈ, ਨਹੀਂ ਮੈਨੂੰ ਬਹੁਤ ਥਾਵਾਂ 'ਤੇ ਦੇਖਣ ਨੂੰ ਮਿਲਦੇ ਨੇ। ਇੱਕੋ ਦਮ ਮੋੜ ਮੁੜਾਂਗੇ ਨਾ, ਐਂ ਲਾ ਲਓ ਵੀ ਚੌਂਕ ਬਣਾਇਆ ਪਿਆ ਹੁੰਦਾ, ਉੱਪਰ ਦੀ ਘੁੰਮ ਕੇ ਜਾਣਾ ਪੈਂਦਾ, ਐ ਐ ਝੁੰਡ ਬਣਾਈ ਬੈਠੇ ਹੁੰਦੇ ਨੇ ਵਿਚਾਲੇ। ਸਾਹਮਣੇ ਗੱਡੀ ਜਾ ਰਹੀ ਹੈ ਜੀ ਨਾਗਾਲੈਂਡ। ਨਾਗਾਲੈਂਡ ਦੀਆਂ ਗੱਡੀਆਂ ਤੁਹਾਨੂੰ ਬਹੁਤ ਦੇਖਣ ਨੂੰ ਮਿਲ ਜਾਣਗੀਆਂ, ਪੰਜਾਬ ਦੇ ਵਿੱਚ ਵੀ ਫਿਰਦੀਆਂ ਹੁੰਦੀਆਂ ਨੇ, ਸਾਊਥ ਦੇ ਵਿੱਚ ਵੀ। ਇੱਧਰ ਤਾਂ ਚਲੋ ਨਾਗਾਲੈਂਡ ਨੇੜੇ ਪੈਂਦਾ, ਇਹਦਾ ਮਤਲਬ ਇਹ ਨਹੀਂ ਹੈਗਾ ਵੀ ਨਾਗਾਲੈਂਡ ਦੇ ਵਿੱਚ ਡਰਾਈਵਰ ਬਹੁਤ ਨੇ। ਅਸਲ ਦੇ ਵਿੱਚ ਇਹਦਾ ਰੀਜ਼ਨ ਇਹ ਆ ਕਿ ਜਦੋਂ ਟਰੱਕ ਦੀ ਪਾਸਿੰਗ ਹੁੰਦੀ ਆ ਨਾ ਲੋਡ ਨੂੰ ਲੈ ਕੇ, ਕਿਉਂਕਿ ਇਹਨਾਂ ਦੀ ਵੀ ਪਾਸਿੰਗ ਹੁੰਦੀ ਆ ਵੀ ਕਿੰਨਾ ਕੁ ਲੋਡ ਲਿਜਾ ਸਕਦਾ ਟਰੱਕ, ਤਾਂ ਬਾਕੀ ਸਟੇਟਾਂ ਦੇ ਵਿੱਚ ਜਿਹੜੇ ਨੰਬਰ ਰਜਿਸਟਰ ਹੁੰਦੇ ਨੇ ਉੱਥੇ ਜਦੋਂ ਪਾਸਿੰਗ ਹੁੰਦੀ ਆ ਤਾਂ ਪਾਸਿੰਗ ਵਧਵਾਉਣੀ ਹੁੰਦੀ ਆ ਨਾ, ਫਿਰ ਉਹ ਮਾੜੇ ਮੋਟੇ ਪੈਸੇ ਲੈਂਦੇ ਨੇ, ਮਾੜੇ ਮੋਟੇ ਇਨ ਦਾ ਸੈਂਸ ਵੀ ਜ਼ਿਆਦਾ ਪੈਸੇ ਲੈਂਦੇ ਨੇ, ਫਿਰ ਥੋੜ੍ਹੀ ਥੋੜ੍ਹੀ ਪਾਸਿੰਗ ਵਧਾਉਂਦੇ ਨੇ। ਨਾਗਾਲੈਂਡ ਦੇ ਵਿੱਚ ਐਵੇਂ ਦੀ ਕੋਈ ਪੁੱਛ ਪੜਤਾਲ ਨਹੀਂ ਹੈਗੀ, ਜਿੰਨਾ ਉਹਨਾਂ ਦਾ ਜੀਅ ਕਰਦਾ ਉਨੀ ਪਾਸਿੰਗ ਤੁਸੀਂ ਉਹਨਾਂ ਤੋਂ ਲੈ ਸਕਦੇ ਹੋ। ਉਹ ਵੱਧੋ ਵੱਧ ਪਾਸ ਕਰ ਦਿੰਦੇ ਨੇ ਲੋਡ, ਵੀ ਇੰਨਾ ਤੁਸੀਂ ਲੋਡ ਝੱਲ ਸਕਦੇ ਹੋ, ਇੰਨਾ ਲੋਡ ਲਿਜਾ ਸਕਦੇ ਹੋ, ਹੈ ਨਾ। ਤਾਂ ਉਹ ਚੀਜ਼ ਕਰਕੇ ਫਿਰ ਜ਼ਿਆਦਾਤਰ ਡਰਾਈਵਰ ਕੀ ਕਰ ਦਿੰਦੇ ਵੀ ਨਾਗਾਲੈਂਡ ਦੀ ਗੱਡੀ ਦੀ ਪਾਸਿੰਗ ਲੈ ਲੈਂਦੇ ਨੇ। ਇਹ ਵੀ ਇੱਕ ਰੀਜ਼ਨ ਆ, ਤੁਹਾਨੂੰ ਕਦੇ ਕਦੇ ਪੰਜਾਬੀ ਸਰਦਾਰ ਬੰਦੇ ਵੀ ਨਾਗਾਲੈਂਡ ਦੇ ਨੰਬਰ ਦੇ ਟਰੱਕ ਦੇ ਵਿੱਚ ਬੈਠੇ ਦਿਖਣਗੇ।
ਲੋ ਜੀ, ਸਿੰਗਲ ਰੋਡ ਤੋਂ ਆਪਾਂ ਚੜ੍ਹ ਗਏ ਹਾਂ ਜੀ ਫੋਰ ਲੇਨ ਤੇ। ਸਿੱਧੀ ਸੜਕ ਜਾ ਰਹੀ ਆ ਗੋਹਪੁਰ ਨੂੰ, ਤੇ ਜਿਹੜਾ ਆਹ ਸੱਜੇ ਪਾਸੇ ਸੜਕ ਮੁੜ ਰਹੀ ਆ ਇੱਥੋਂ ਆਹ ਥਾਂ ਤੋਂ, ਇਹ ਚੱਲੀ ਆ ਜੀ ਅਰੁਣਾਚਲ ਦੀ ਰਾਜਧਾਨੀ ਈਟਾਨਗਰ ਨੂੰ ਇੱਧਰਲੇ ਪਾਸੇ। ਤੇ ਆਹ ਸੜਕ ਤੇਜਪੁਰ ਗੁਹਾਟੀ, ਤੇਜਪੁਰ ਹੈਗਾ ਇੱਥੋਂ ਇੱਕ ਸੌ ਤੇਈ ਕਿਲੋਮੀਟਰ ਦੇ ਨੇੜੇ ਤੇੜੇ। ਇੱਧਰ ਵੀ ਸਾਹਮਣੇ ਇੱਕ ਗੁਰਦੁਆਰਾ ਸਾਹਿਬ ਆ ਜੀ, ਹੇਲਮ ਮੇਨ ਰੋਡ ਦੇ ਉੱਤੇ ਹੀ ਬਣਿਆ ਹੋਇਆ ਸਿੰਘ ਸਭਾ ਗੁਰਦੁਆਰਾ ਸਾਹਿਬ ਆ। ਨਾਰਥ ਲਖੀਮਪੁਰ ਦੇ ਵਿੱਚ ਜਿਹੜਾ ਸਿੰਘ ਸਭਾ ਗੁਰਦੁਆਰਾ ਸਾਹਿਬ ਆ, ਉੱਥੇ ਤੁਸੀਂ ਆ ਕੇ ਸਟੇ ਕਰ ਸਕਦੇ ਹੋ ਆਰਾਮ ਨਾਲ।
ਹੁਣ ਲਗਭਗ ਤੇਜਪੁਰ ਤੋਂ ਸੌ ਕਿਲੋਮੀਟਰ ਪਹਿਲਾਂ ਖੜ੍ਹੇ ਆ। ਠੰਡ ਜਿਹੀ ਲੱਗਣ ਲੱਗ ਗਈ ਸੀ, ਹੁਣ ਮੈਂ ਆਹ ਰੇਨਕੋਟ ਜਿਹਾ ਪਾ ਲਿਆ, ਵਿੰਡ ਸ਼ੀਟਰ ਆ ਇਹ, ਤੇ ਇਹਦੇ ਨਾਲ ਫਿਰ ਹਵਾ ਨਹੀਂ ਕ੍ਰਾਸ ਹੋਊਗੀ। ਆਪਾਂ ਨੂੰ Kaziranga ਨੈਸ਼ਨਲ ਪਾਰਕ ਦੀ ਜਿਹੜੀ ਟਿਕਟ ਆ ਉਹਦੀ ਬੁਕਿੰਗ ਦੀ ਕਨਫਰਮੇਸ਼ਨ WhatsApp number 'ਤੇ ਆ ਗਈ। ਟਾਈਮ ਜਿਹੜਾ ਹੈਗਾ ਆਪਾਂ ਨੂੰ ਮਿਲਿਆ ਜੀ ਤੜਕੇ ਪੰਜ ਵਜੇ ਤੋਂ ਲੈ ਕੇ ਛੇ ਵਜੇ ਤੱਕ ਦੇ ਵਿੱਚ ਵਿੱਚ ਆਪਣੀ ਸਫਾਰੀ ਰਹੂਗੀ। ਤਾਂ ਲਗਭਗ ਸਾਢੇ ਚਾਰ ਵਜੇ ਦੇ ਨੇੜੇ ਤੇੜੇ ਆਪਾਂ ਨੂੰ ਉੱਥੇ ਪਹੁੰਚਣਾ ਪੈਣਾ। ਪਹਿਲਾਂ ਮੇਰੀ ਸਲਾਹ ਸੀ ਤੇਜਪੁਰ ਰੁਕਣ ਦੀ, ਪਰ ਜੇ ਤੇਜਪੁਰ ਤੋਂ ਜਿਹੜੀ ਆਪਣੀ ਲੋਕੇਸ਼ਨ WhatsApp 'ਤੇ ਉਹਨਾਂ ਨੇ ਸ਼ੇਅਰ ਕੀਤੀ ਹੈ ਵੀ ਇੱਥੇ ਤੁਹਾਨੂੰ ਪਹੁੰਚਣਾ ਪਊਗਾ, ਉਹ ਘੱਟੋ ਘੱਟ ਤੇਜਪੁਰ ਤੋਂ ਸੱਠ ਕਿਲੋਮੀਟਰ ਆ, ਤੇ ਸੱਠ ਕਿਲੋਮੀਟਰ ਨੂੰ ਜਾਣ ਵਾਸਤੇ ਸਵਾ ਘੰਟਾ ਦਿਖਾ ਰਿਹਾ, ਮਤਲਬ ਤੜਕੇ ਤਿੰਨ ਤਿੰਨ ਵਜੇ ਤੁਰਨ ਵਾਲਾ ਕੰਮ ਹੋ ਜਾਊਗਾ, ਫਿਰ ਕੰਮ ਵੱਧ ਜਾਊਗਾ। ਹੁਣ ਮੇਰੀ ਸਲਾਹ ਵੀ Kaziranga ਨੈਸ਼ਨਲ ਪਾਰਕ ਦੇ ਆਪਾਂ ਜਿੰਨਾ ਨੇੜੇ ਰੁਕ ਸਕਦੇ ਹੋਏ ਉਹਨਾਂ ਨੇੜੇ ਰੁਕਣ ਦੀ ਕੋਸ਼ਿਸ਼ ਕਰਾਂਗੇ, ਵੀ ਸਵੇਰੇ ਆਪਾਂ ਬਾਹਲਾ ਲੇਟ ਨਾ ਹੋਈਏ, ਕਿਉਂਕਿ ਉਹਨਾਂ ਦੀ ਟਾਈਮਿੰਗ ਫਿਕਸ ਹੁੰਦੀ ਆ। ਲੇਟ ਫੇਟ ਹੋਵਾਂਗੇ ਤਾਂ ਆਪਾਂ ਫਿਰ ਆਪ ਜ਼ਿੰਮੇਵਾਰ ਹੋਵਾਂਗੇ ਇਹ ਚੀਜ਼ ਨੂੰ ਲੈ ਕੇ। ਪੰਜ ਤੋਂ ਛੇ ਵਜੇ ਦਾ ਟਾਈਮ ਤਾਂ ਰੱਖ ਦਿੰਦੇ ਨੇ ਕਿਉਂਕਿ ਵੀ ਸਵੇਰੇ ਸਵੇਰੇ ਜਾਨਵਰ ਬਾਹਰ ਹੁੰਦੇ ਨੇ, ਫਿਰ ਜਿਵੇਂ ਜਿਵੇਂ ਧੁੱਪ ਚੜ੍ਹੀ ਜਾਂਦੀ ਆ ਜਾਨਵਰ ਅੰਦਰ ਵੜੀ ਜਾਂਦੇ ਨੇ, ਹੈ ਨਾ। ਹੋਰ ਕਾਫੀ ਉਹਨਾਂ ਨੇ ਟਰਮ ਕੰਡੀਸ਼ਨ ਰੱਖੀਆਂ ਨੇ, ਸਾਰੀਆਂ ਤੁਹਾਨੂੰ ਦੱਸਾਂਗੇ। ਫਿਲਹਾਲ ਇੰਨਾ ਤੁਹਾਨੂੰ ਦੱਸਤਾ ਕਿ ਆਪਾਂ ਨੂੰ ਕਨਫਰਮੇਸ਼ਨ ਆ ਗਈ, ਉਹਦੇ ਉੱਤੇ ਉਹਨਾਂ ਨੇ ਨੰਬਰ ਭੇਜਤਾ ਜਿਹੜੇ ਬੰਦੇ ਨਾਲ ਗੱਲ ਕਰਨੀ ਆ, ਤੇ ਉਸ ਬੰਦੇ ਨੂੰ ਸ਼ਾਮ ਨੂੰ ਪੰਜ ਵਜੇ ਤੋਂ ਲੈ ਕੇ ਸੱਤ ਵਜੇ ਦੇ ਵਿੱਚ ਵਿੱਚ ਫੋਨ ਕਰਨਾ ਬਹੁਤ ਜ਼ਰੂਰੀ ਆ। ਉਹਨਾਂ ਨੇ ਲੈਟਰ 'ਤੇ ਲਿਖ ਕੇ ਭੇਜਿਆ ਵੀ ਇਸ ਬੰਦੇ ਨੂੰ ਤੁਸੀਂ ਸ਼ਾਮ ਨੂੰ ਪੰਜ ਵਜੇ ਤੋਂ ਲੈ ਕੇ ਸੱਤ ਵਜੇ ਦੇ ਵਿੱਚ ਵਿੱਚ ਫੋਨ ਕਰਕੇ ਆਪਦੀ ਡਿਟੇਲ ਸਾਰੀ ਕਨਫਰਮ ਕਰਨੀ ਆ। ਡਾਕੂਮੈਂਟ ਤੁਸੀਂ ਆਪਦੇ ਓਰੀਜਨਲ I D proof ਲੈ ਕੇ ਜਾਣਾ, ਚਾਹੇ ਕੋਈ ਪੈਨ ਕਾਰਡ ਆ, ਚਾਹੇ ਆਧਾਰ ਕਾਰਡ ਆ, ਪਾਸਪੋਰਟ, ਕੁਛ ਵੀ ਤੁਸੀਂ ਲੈ ਜਾਓ, ਤੇ ਜਿਹੜੀ ਈ ਟਿਕਟ ਉਹਨਾਂ ਨੇ ਭੇਜੀ ਆ ਉਹ ਵੀ ਲੈ ਕੇ ਜਾਣੀ ਆ। ਜੇ ਤੁਸੀਂ ਆਪਦਾ ਆਧਾਰ ਕਾਰਡ, ਪੈਨ ਕਾਰਡ ਜਾਂ ਕੋਈ ਵੀ ਆਪਦਾ ਡਾਕੂਮੈਂਟ ਆਇਡੈਂਟੀਟੀ ਪ੍ਰੂਫ ਲੈ ਕੇ ਜਾਣਾ ਭੁੱਲ ਗਏ ਤਾਂ ਤੁਹਾਨੂੰ ਫਿਰ ਉੱਥੇ ਹਾਥੀ 'ਤੇ ਬਹਿਣ ਨਹੀਂ ਦਿੱਤਾ ਜਾਊਗਾ। ਆਪਾਂ ਐਲੀਫੈਂਟ ਸਫਾਰੀ ਬੁੱਕ ਕੀਤੀ ਆ ਤਾਂ ਤੁਹਾਨੂੰ ਮਤਲਬ ਵਿਦਆਊਟ ਟਿਕਟ ਮੰਨਿਆ ਜਾਊਗਾ। ਫਿਰ ਚਾਹੇ ਤੁਸੀਂ ਉਹਨਾਂ ਨੂੰ ਪੇਮੈਂਟ ਦਾ ਸਕਰੀਨਸ਼ਾਟ ਦਿਖਾਓ ਜਾਂ ਕੁਛ ਵੀ, ਵਿਦਆਊਟ I D proof ਤੁਹਾਨੂੰ ਸਫਾਰੀ ਨਹੀਂ ਕਰਨ ਦਿੱਤੀ ਜਾਊਗੀ। ਠੀਕ ਹੈ ਜੀ। ਹੁਣ ਆਪਾਂ ਚੱਲਦੇ ਹਾਂ ਇੱਥੋਂ ਤੇਜਪੁਰ ਵਾਲੇ ਪਾਸੇ ਨੂੰ, ਤੇ ਤੇਜਪੁਰ ਦੇ ਵਿੱਚ ਰਹਿਣ ਦਾ ਪ੍ਰੋਗਰਾਮ ਆਪਾਂ ਕੈਂਸਲ ਕਰਤਾ, ਤੇ ਰਾਹ ਦੇ ਵਿੱਚ ਕੋਈ ਵੀ ਵੱਡਾ ਸ਼ਹਿਰ ਆਊਗਾ ਤੀਹ ਕਿਲੋਮੀਟਰ ਪਹਿਲਾਂ, ਉੱਥੇ ਆਪਾਂ ਰੁਕ ਕੇ ਫਿਰ ਕਮਰਾ ਲੈ ਲਾਂਗੇ। ਹਵਾ ਬਹੁਤ ਜ਼ਿਆਦਾ ਤੇਜ਼ ਚੱਲ ਰਹੀ ਅੱਜ ਯਾਰ। ਮੋਟਰਸਾਈਕਲ ਜਦੋਂ ਤੇਜ਼ ਕਰਦੇ ਆ ਨਾ, ਐਂ ਕਰਦਾ ਮੋਟਰਸਾਈਕਲ। ਹਵਾ ਪਤਾ ਨਹੀਂ ਕਿਉਂ ਤੇਜ਼ ਚੱਲ ਰਹੀ ਆ, ਮਾੜੀ ਮੋਟੀ ਧੁੱਪ ਨਿਕਲੀ ਜਾਂਦੀ ਆ, ਫੇਰ ਅੰਦਰ ਵੜ ਜਾਂਦਾ ਸੂਰਜ।
ਆਹ ਦੇਖੋ ਯਾਰ, ਇੱਧਰਲੇ ਪਾਸੇ ਸਾਰੇ ਚਾਹ ਦੇ ਬਾਗ ਲੱਗੇ ਹੋਏ ਨੇ। ਅੱਧੇ ਪੱਤੇ ਤਾਂ ਹਰੇ ਹਰੇ ਜਿਹੇ ਨੇ ਹਨਾ, ਅੱਧੇ ਆਰਮੀ ਗ੍ਰੀਨ ਜਿਹੜਾ ਕਲਰ ਹੁੰਦਾ ਉਵੇਂ ਦੇ ਹੋਏ ਪਏ ਨੇ। ਆਹ ਦੇ ਸਾਹਮਣੇ ਇੱਧਰ ਵੀ। ਤੇ ਇੱਥੇ ਤੁਸੀਂ ਯਾਰ ਜਿਵੇਂ ਮਰਜ਼ੀ ਜਿਹਦੇ ਮਰਜ਼ੀ ਖੇਤ 'ਚ ਵੜ ਜਾਓ ਚਾਹ ਵਾਲੇ 'ਚ, ਕੋਈ ਤੁਹਾਨੂੰ ਰੋਕਦਾ ਨਹੀਂ ਹੈਗਾ। ਗੁਹਾਟੀ ਰਹਿ ਗਿਆ ਦੋ ਸੌ ਅਠਾਈ ਕਿਲੋਮੀਟਰ। ਬਸ ਜਦੋਂ ਕਿਸੇ ਫੈਕਟਰੀ ਦੇ ਵਿੱਚ ਜਾਣਾ ਹੋਵੇ ਜਿੱਥੇ ਚਾਹ ਬਣਦੀ ਆ, ਥੋੜ੍ਹਾ ਜਿਹਾ ਉੱਥੇ ਤੁਹਾਨੂੰ ਨਿਗਾਹ ਰੱਖਣੀ ਪੈਂਦੀ ਆ ਜਾਂ ਉੱਥੇ ਤੁਹਾਨੂੰ ਪਰਮਿਸ਼ਨ ਲੈਣੀ ਪੈਂਦੀ ਆ, ਨਹੀਂ ਤਾਂ ਜਿਹੜੇ ਮਰਜ਼ੀ ਖੇਤ 'ਚ ਵੜ ਜਾਓ। ਜੇ ਖੇਤ ਖੁੱਲ੍ਹਾ ਛੱਡਿਆ ਹੋਇਆ ਤਾਂ ਤੁਸੀਂ ਉਹਨੂੰ ਆਰਾਮ ਨਾਲ ਜਾ ਕੇ ਦੇਖ ਸਕਦੇ ਹੋ। ਜੇ ਵਾੜ ਕੀਤੀ ਹੋਈ ਆ ਫਿਰ ਕੋਈ ਨਾ ਗਾਂਹ ਜਾ ਵੜੋ ਕਿਸੇ ਹੋਰ ਪਾਸੇ ਦੇਖਣ। ਹੁਣ ਇੱਧਰਲੇ ਪਾਸੇ ਪਿੱਛੇ ਖੇਤ ਲੱਗੇ ਹੋਏ ਨੇ, ਚਾਹ ਦੇ ਬਾਗ ਨੇ, ਤੇ ਆਹ ਇੱਥੇ ਚਲੋ ਮਾੜਾ ਜਿਹਾ ਇਹਨਾਂ ਦੇ ਬੂਟੇ ਬਾਟੇ ਉੱਗੇ ਪਏ ਨੇ, ਇੱਥੇ ਲੰਘਣਾ ਥੋੜ੍ਹਾ ਜਿਹਾ ਮੁਸ਼ਕਿਲ ਆ, ਨਹੀਂ ਤਾਂ ਕਈ ਥਾਵਾਂ 'ਤੇ ਸੜਕ ਦੇ ਨਾਲ ਹੀ ਐਂ ਬਾਗ ਸ਼ੁਰੂ ਹੋ ਜਾਂਦਾ। ਇੱਧਰਲੇ ਪਾਸੇ ਚਾਹ ਪੱਤੀ ਤੋੜੀ ਵੀ ਜਾਂਦੇ ਨੇ, ਉਹ ਦੇਖੋ ਮਗਰ ਸਿਰ 'ਤੇ ਬੰਨ੍ਹ ਲੈਂਦੇ ਨੇ ਟੋਕਰਾ ਜਿਹਾ, ਤੇ ਪੱਤੇ ਐਂ ਫੜ ਕੇ ਬਸ ਐਂ ਮਗਰ ਵਗਾ ਵਗਾ ਸਿੱਟੀ ਜਾਂਦੇ ਨੇ। ਇਹਨਾਂ ਦੀ ਪ੍ਰੈਕਟਿਸ ਹੋਈ ਹੁੰਦੀ ਆ, ਉਹ ਪੱਤਾ ਜਿਹਾ ਡਿੱਗਦਾ ਟੋਕਰੇ 'ਚ ਹੀ ਆ। ਪਰ ਜਿਹੜੇ ਕੌਫੀ ਵਾਲੇ ਹੁੰਦੇ ਨੇ ਨਾ ਬਾਗ, ਕੌਫੀ ਦੇ ਵਿੱਚ ਉਹ ਟੋਕਰੇ 'ਚ ਕੌਫੀ ਨਹੀਂ ਤੋੜ ਸਕਦੇ, ਕਿਉਂਕਿ ਕੌਫੀ ਦੇ ਬੀਨਸ ਹੁੰਦੇ ਨੇ ਛੋਟੇ ਛੋਟੇ ਗੋਲ ਗੋਲ, ਉਹ ਬਹੁਤ ਹੈਵੀ ਹੁੰਦੇ ਨੇ। ਉਹਨੂੰ ਜਦੋਂ ਉਹ ਟੋਕਰੀ ਦੇ ਵਿੱਚ ਪਾਉਂਦੇ ਨੇ ਨਾ, ਤਾਂ ਉਹ ਟੋਕਰੀ ਬਹੁਤ ਭਾਰੀ ਹੋ ਜਾਂਦੀ, ਉਹਨਾਂ ਨੂੰ ਚੱਕਣਾ ਔਖਾ ਹੋ ਜਾਂਦਾ ਉਹ। ਤੇ ਇਹ ਪੱਤੇ ਹਲਕੇ ਹੁੰਦੇ ਨੇ, ਇਹ ਵਧੀਆ ਤੋੜ ਲੈਂਦੇ ਨੇ ਇਹਦੇ ਵਿੱਚ। ਉਹ ਫਿਰ ਕੀ ਕਰਦੇ ਨੇ, ਕੌਫੀ ਦਾ ਜਿਹੜਾ ਦਰਖਤ ਲੱਗਿਆ ਹੁੰਦਾ, ਬੂਟਾ ਲੱਗਿਆ ਹੁੰਦਾ, ਉਹਦੇ ਥੱਲੇ ਚਾਦਰ ਵਿਛਾ ਲੈਂਦੇ ਨੇ ਤੇ ਉਹ ਚਾਦਰ ਦੇ ਵਿੱਚ ਤੋੜ ਤੋੜ ਸਿੱਟੀ ਜਾਂਦੇ ਨੇ, ਮੁੜ ਕੇ ਉਹ ਚਾਦਰ ਇਕੱਠੀ ਕਰ ਲੈਂਦੇ ਨੇ, ਪੰਡ ਬੰਨ੍ਹ ਲੈਂਦੇ ਨੇ। ਪ੍ਰੋਸੀਜਰ ਲਗਭਗ ਸੇਮ ਹੀ ਹੁੰਦਾ, ਕਿਉਂਕਿ ਇਹ ਵੀ ਪੱਤੇ ਤੋੜਨ ਤੋਂ ਬਾਅਦ ਉਹਨੂੰ ਸੁਕਾ ਕੇ ਬਣਾਉਂਦੇ ਨੇ ਤੇ ਕੌਫੀ ਨੂੰ ਵੀ ਤੋੜਨ ਤੋਂ ਬਾਅਦ ਸੁਕਾਇਆ ਜਾਂਦਾ। ਉਹ ਤੋਂ ਬਾਅਦ ਫਿਰ ਜਿਹੜੀਆਂ ਫੈਕਟਰੀਆਂ ਦੇ ਵਿੱਚ ਚੀਜ਼ਾਂ ਤਿਆਰ ਹੁੰਦੀਆਂ ਨੇ, ਉਹਦਾ ਥੋੜ੍ਹਾ ਜਿਹਾ ਫਿਰ ਅਲੱਗ ਤੋਂ ਪ੍ਰੋਸੀਜਰ ਹੋ ਸਕਦਾ। ਬਾਈ ਹੋਰਾਂ ਦੇ ਘਰੇ ਵਧੀਆ ਜੀਅ ਲੱਗ ਗਿਆ ਸੀ, ਘਰ ਵਰਗਾ ਮਾਹੌਲ ਹੋ ਗਿਆ ਸੀ। ਹੁਣ ਜਦੋਂ ਐਂ ਕਿਸੇ ਦੇ ਘਰੇ ਰਹਿ ਲਈਏ ਨਾ, ਫਿਰ ਵਧੀਆ ਫੈਮਿਲੀ ਮਾਹੌਲ ਬਣ ਜੇ, ਫਿਰ ਜਦੋਂ ਦੁਬਾਰੇ ਸੜਕਾਂ 'ਤੇ ਉਤਰਦੇ ਆ, ਇਕੱਲੇ ਘੁੰਮਦੇ ਆ, ਫਿਰ ਦੋ ਕੁ ਦਿਨ ਫੇਰ ਓੜਕਾ ਜਿਹਾ ਆਈ ਜਾਂਦਾ। ਲਓ ਜੀ, ਇਸ ਟਾਈਮ ਆਪਾਂ ਖੜ੍ਹੇ ਸੀ ਵਿਸ਼ਵਨਾਥ ਚਾਰਲੀ, ਇੱਥੋਂ ਆਪਾਂ ਜਾਣਾ ਮਿਸ਼ਨ ਚਾਰਲੀ, ਤੇ ਉੱਥੇ ਆਰਮੀ ਵਾਲਿਆਂ ਦਾ ਕੈਂਪ ਆ ਤੇਜਪੁਰ। ਬਾਈ ਸੰਤੋਸ਼ ਨਾਲ ਮੇਰੀ ਗੱਲ ਹੋ ਗਈ, ਜਿਨ੍ਹਾਂ ਕੋਲ ਆਪਾਂ ਪਿਛਲੇ ਸਾਲ ਰੁਕੇ ਸੀ, ਤੇ ਉਹਨਾਂ ਨੂੰ ਮੈਂ ਸਾਰਾ ਕਲੀਅਰ ਕਰਤਾ, ਕਿਉਂਕਿ ਕਨਫਰਮੇਸ਼ਨ ਲੈਟਰ ਜਿਹੜਾ ਆਇਆ ਆਪਾਂ ਨੂੰ, ਉਹਦੇ ਉੱਤੇ ਲਿਖਿਆ ਹੋਇਆ ਬਈ ਤੁਸੀਂ ਉੱਥੇ ਪਹੁੰਚਣਾ ਤੜਕੇ ਪੰਜ ਵਜੇ ਵਾਲੇ ਟਾਈਮ ਦੇ ਵਿੱਚ। ਹੁਣ ਗੱਲ ਇਹ ਹੈ ਵੀ ਜੇ ਮੈਂ Kaziranga ਨੈਸ਼ਨਲ ਪਾਰਕ ਦੇ ਨੇੜੇ ਜਾ ਕੇ ਕਿਤੇ ਰੁਕਦਾ ਨਾ, ਤਾਂ ਉੱਥੇ ਨੈਟਵਰਕ ਨਾ ਹੋਣ ਦੀ ਸੰਭਾਵਨਾ। ਤੇ ਪਿਛਲੇ ਦੋ ਦਿਨਾਂ ਤੋਂ ਮੈਂ ਵੀਡੀਓ ਐਡਿਟ ਨਹੀਂ ਕੀਤੀ, ਕਿਉਂਕਿ ਮੈਂ ਬਾਈ ਇੱਥੇ ਲਖੀਮਪੁਰ ਦੇ ਵਿੱਚ ਰੁਕਿਆ ਹੋਇਆ ਸੀ, ਨਾ ਮੇਰੇ ਕੋਲ ਇੰਨਾ ਟਾਈਮ ਸੀ, ਕਿਉਂਕਿ ਵੀਡੀਓ ਐਡਿਟ ਕਰਨ ਵਾਸਤੇ ਨਾ ਘੰਟਾ ਡੇਢ ਇਕੱਲੇ ਨੂੰ ਚਾਹੀਦਾ ਹੁੰਦਾ, ਤੇ ਇੰਨਾ ਟਾਈਮ ਹੈ ਨਹੀਂ ਸੀ, ਕਿਉਂਕਿ ਸਾਰੀ ਫੈਮਿਲੀ ਸੀ ਉੱਥੇ ਹੈ ਨਾ, ਤਾਂ ਇਕੱਲਾ ਘੰਟਾ ਡੇਢ ਬਹਿ ਕੇ ਕਿੱਧਰ ਵੀਡੀਓ ਐਡਿਟ ਕਰਦੇ। ਮੈਂ ਦੋ ਦਿਨ ਵੀਡੀਓ ਐਡਿਟ ਨਹੀਂ ਕੀਤੀ, ਤੇ ਹੁਣ ਫੋਨ ਮੈਮਰੀ ਸਾਰਾ ਕੁਝ ਫੁੱਲ ਹੋਇਆ ਪਿਆ, ਤੇ ਮੈਨੂੰ ਐ ਵੀ ਤੇਜਪੁਰ ਰੁਕ ਕੇ ਬਾਈ ਹੋਰਾਂ ਕੋਲ ਵੀਡੀਓ ਐਡਿਟ ਕਰਕੇ ਅਪਡੇਟ ਕਰ ਦਾਂਗੇ। ਨਾਲੇ ਤੇਜਪੁਰ ਵੱਡਾ ਸ਼ਹਿਰ ਆ, ਉੱਥੇ ਫਾਈਵ ਜੀ ਚੱਲਦਾ ਹੋਊਗਾ।
ਇਹ ਖੜੇ ਜੀ ਆਰਮੀ ਵਾਲੇ ਬੰਦੇ, ਵੋਟਾਂ ਕਰਕੇ ਹੀ ਆ ਸਾਰਾ ਕੁਛ ਇਹ, ਹਨਾ। ਤੇ ਹੁਣ ਮੌਸਮ ਵੀ ਮੀਂਹ ਵਾਲਾ ਹੋ ਗਿਆ। ਤੇ ਫਿਰ ਮੈਂ ਬਾਈ ਸੰਤੋਸ਼ ਨਾਲ ਗੱਲ ਕਰ ਲਈ, ਉਹ ਕਹਿੰਦੇ ਵੀ ਆ ਜਾਓ ਕੋਈ ਗੱਲ ਨਹੀਂ, ਪਰ ਮੈਂ ਉਹਨਾਂ ਨੂੰ ਕਿਹਾ ਵੀ ਤੜਕੇ ਮੈਨੂੰ ਸਦੇਹਾਂ ਚੱਲਣਾ ਪਊਗਾ ਘੱਟੋ ਘੱਟ ਸਾਢੇ ਤਿੰਨ ਵਜੇ, ਹਨਾ। ਤੇ ਮੈਂ ਕਿਹਾ ਵੀ ਤੁਹਾਨੂੰ ਨਾ ਕੋਈ ਦਿੱਕਤ ਪਰੇਸ਼ਾਨੀ ਹੋਵੇ। ਉਹ ਕਹਿੰਦੇ ਨਾ ਨਾ ਕੋਈ ਗੱਲ ਨਹੀਂ, ਆ ਜਾਓ। ਬਸ ਹੁਣ ਸਵੇਰੇ ਫਿਰ ਸਾਢੇ ਤਿੰਨ ਵਜੇ ਆ ਬਾਈ ਹੋਰਾਂ ਕੋਲ ਚੱਲ ਕੇ ਆ ਉੱਥੇ ਪਹੁੰਚਾਂਗੇ। ਬਾਕੀ ਮੌਸਮ ਦੇਖਦੇ ਆ ਕਿਵੇਂ ਆ, ਪਰ ਜੇ ਤੜਕੇ ਮੀਂਹ ਲਿਖਿਆ ਹੋਇਆ ਫਿਰ ਮੈਨੂੰ ਪਲਾਨ ਚੇਂਜ ਵੀ ਕਰਨਾ ਪੈ ਸਕਦਾ। ਹੁਣ ਮੀਂਹ ਫੇਰ ਆ ਗਿਆ ਦੁਬਾਰੇ, ਮੈਂ ਕਿਤੇ ਖੜ੍ਹ ਕੇ ਕੱਪੜੇ ਪਾ ਲਾਂ, ਰੇਨਕੋਟ ਵਗੈਰਾ। ਚੱਲ ਰੇਨਕੋਟ ਤਾਂ ਥੱਲੇ ਹੀ ਆ, ਰੇਨ ਪੈਂਟ ਪਾ ਲਈਏ, ਨਹੀਂ ਬੂਟਾਂ 'ਚ ਪਾਣੀ ਪੈ ਜਾਣਾ, ਹਨਾ। ਇਹ ਵੀ ਚੀਜ਼ ਮੈਨੂੰ ਨੋਟ ਕਰਨੀ ਪੈਣੀ ਆ ਵੀ ਤੜਕੇ ਜੇ ਮੌਸਮ ਜ਼ਿਆਦਾ ਖਰਾਬ ਹੋਇਆ ਫਿਰ ਡੇਢ ਘੰਟਾ ਤੜਕੇ ਬਾਈਕ ਚਲਾਉਣੀ ਔਖੀ ਹੋ ਜੂਗੀ, ਹਨਾ। ਤਾਂ ਇਸ ਕਰਕੇ ਥੋੜ੍ਹਾ ਜਿਹਾ ਹੋਰ ਅੱਗੇ ਚੱਲਦੇ ਹਾਂ, ਪਰ ਬਾਈ ਨੂੰ ਸੰਤੋਸ਼ ਨੂੰ ਮਿਲ ਕੇ ਜ਼ਰੂਰ ਜਾਵਾਂਗੇ। ਇੱਦੋਂ ਪਹਿਲਾਂ ਮੀਂਹ ਵਧੇ, ਫਿਰ ਮੀਂਹ ਦੇ ਵਿੱਚ ਖੜ੍ਹ ਕੇ ਔਖਾ ਹੋ ਜਾਊਗਾ, ਕੱਪੜੇ ਪਾਉਣੇ ਪਹਿਲਾਂ ਹੀ ਪਾ ਲਈਏ ਕਿਉਂਕਿ ਮੀਂਹ ਦੀ ਸੰਭਾਵਨਾ ਹੈਗੀ ਆ। ਤੇ ਵੈਦਰ ਫੋਰਕਾਸਟ 'ਤੇ ਵੀ ਲਿਖਿਆ ਹੋਇਆ ਸੀ ਵੀ ਸ਼ਾਮ ਨੂੰ ਤੁਹਾਨੂੰ ਮੀਂਹ ਦੇਖਣ ਨੂੰ ਮਿਲੂਗਾ ਹੀ ਮਿਲੂਗਾ। ਇੱਧਰ ਚਾਹ ਪੱਤੀ ਦੇ ਬਾਗ ਨੇ, ਠੰਡੀ ਠੰਡੀ ਹਵਾ ਚੱਲਣ ਲੱਗ ਗਈ, ਵਧੀਆ ਮੌਸਮ ਆ। ਇਹ ਮੌਸਮ ਊਂ ਠੰਡ ਜਿਹੀ ਲੱਗਦੀ ਆ, ਇਹ ਨਹੀਂ ਹੈਗਾ ਵੀ ਤੁਹਾਨੂੰ ਠਾਰੀ ਚੜ੍ਹ ਜੂ ਜਿਵੇਂ ਬਰਫ਼ 'ਚ ਹੁੰਦਾ, ਹੱਥ ਹੁੱਥ ਨਹੀਂ ਠਰ ਰਹੇ, ਬਸ ਊਂ ਮਾੜੀ ਮਾੜੀ ਮਿੰਨੀ ਮਿੰਨੀ ਠੰਡ ਜਿਹੀ ਲੱਗ ਰਹੀ ਆ ਪਿੰਡੇ ਨੂੰ। ਲੋ ਜੀ, ਪੈਕ ਪੂਕ ਹੋ ਕੇ ਚੱਲ ਪਿਆ ਦੁਬਾਰੇ। ਆ ਕੈਮਰਾ ਮੈਂ ਹਜੇ ਅੰਦਰ ਨਹੀਂ ਪਾਇਆ ਕਿਉਂਕਿ ਮੋਟਰਸਾਈਕਲ 'ਤੇ ਵੈਸੇ ਹੀ ਮੀਂਹ ਥੋੜ੍ਹਾ ਜਿਹਾ ਜ਼ਿਆਦਾ ਲੱਗਦਾ ਹੁੰਦਾ। ਮੈਂ ਰੁਕਿਆ ਸੀ ਉੱਥੇ, ਇੰਨਾ ਮੀਂਹ ਮੈਨੂੰ ਲੱਗਿਆ ਨਹੀਂ। ਜਦੋਂ ਜ਼ਿਆਦਾ ਮੀਂਹ ਵੱਧ ਗਿਆ ਫਿਰ ਆਪਾਂ ਕੈਮਰਾ ਖੋਲ੍ਹ ਕੇ ਅੰਦਰ ਪਾ ਲਾਂਗੇ। ਹਜੇ ਉਹਨਾਂ ਉਹਨਾਂ ਚਿਰ ਤੁਸੀਂ ਆਨੰਦ ਲਓ ਮਹਾਰਾਜ ਬਿਊਟੀ ਦਾ ਆਲੇ ਦੁਆਲੇ ਜਿਹੜਾ ਕੁਝ ਵੀ ਤੁਹਾਨੂੰ ਦੇਖਣ ਨੂੰ ਮਿਲ ਰਿਹਾ, ਸੜਕਾਂ, ਲੋਕਾਂ ਦੀਆਂ ਗੱਡੀਆਂ, ਇੱਧਰ ਚਾਹ ਦੇ ਬਾਗ, ਆਹ ਦੇਖੋ। ਤੇ ਮੌਸਮ ਮੈਂ Kaziranga ਦਾ ਵੀ ਚੈੱਕ ਕਰ ਲਿਆ, ਅੱਜ ਮੀਂਹ ਲਿਖਿਆ ਹੋਇਆ, ਕੱਲ੍ਹ ਨੂੰ ਸਵੇਰੇ ਮੀਂਹ ਨਹੀਂ ਲਿਖਿਆ ਹੋਇਆ, ਕੱਲ੍ਹ ਸਾਰਾ ਦਿਨ ਹੀ ਮੀਂਹ ਨਹੀਂ ਲਿਖਿਆ ਹੋਇਆ, ਪਰਸੋਂ ਲਿਖਿਆ ਹੋਇਆ। ਜੇ ਕੱਲ੍ਹ ਸਵੇਰੇ ਮੀਂਹ ਲਿਖਿਆ ਹੁੰਦਾ ਫਿਰ ਥੋੜ੍ਹਾ ਜਿਹਾ ਹੋਰ ਪਲਾਨ ਚੇਂਜ ਕਰਨਾ ਪੈਣਾ ਸੀ, ਕਿਉਂਕਿ ਹੁਣ ਸਾਰਾ ਕੁਝ ਦੇਖ ਕੇ ਚੱਲਣਾ ਪੈਂਦਾ ਨਾ। ਕਿ ਤੜਕੇ ਮੈਂ ਇੱਥੇ ਰਹਿ ਜਾ, ਉਦੋਂ ਬਾਅਦ ਮੀਂਹ ਦੇ ਵਿੱਚ ਖੱਜਲ ਹੁੰਦਾ ਫਿਰੀ ਜਾਵਾਂ ਤੜਕੇ ਤਿੰਨ ਵਜੇ, ਉਹਦਾ ਵੀ ਕੋਈ ਫਾਇਦਾ ਨਹੀਂ। ਨਹੀਂ ਤਾਂ ਆਪਾਂ ਨੂੰ ਕੋਈ ਦਿੱਕਤ ਤਾਂ ਹੈ ਨਹੀਂ, ਪਹੁੰਚਦਾ ਆਪਾਂ ਮੀਂਹ 'ਚ ਵੀ ਜਾਵਾਂਗੇ। ਪਰ ਰੌਲਾ ਕੀ ਆ ਵੀ ਸਫਾਰੀ ਵੀ ਕੈਂਸਲ ਹੋ ਸਕਦੀ ਆ ਮੀਂਹ ਕਰਕੇ। ਜੇ ਸਫਾਰੀ ਕੈਂਸਲ ਹੋ ਗਈ ਫਿਰ ਉਹਦੀ ਅਲੱਗ ਤੋਂ ਕੰਡੀਸ਼ਨ ਰੱਖੀ ਹੋਈ ਹੈ ਇਹਨਾਂ ਨੇ। ਮੰਨ ਲਓ ਮੀਂਹ ਜ਼ਿਆਦਾ ਪੈ ਗਿਆ ਤੜਕੇ, ਹਾਥੀ ਹੁਥੀ ਜਿਹੜੇ ਤੇ ਆਪਾਂ ਸਵਾਰੀ ਕਰਨੀ ਆ, ਗੈਂਡੇ ਗੁੰਡੇ ਦੇਖਣ ਦਾ ਮੁਸ਼ਕਿਲ ਹੋ ਗਿਆ ਕੰਮ, ਫਿਰ ਉਹ ਕੀ ਕਰਦੇ ਨੇ, ਤੁਹਾਨੂੰ ਕਨਫਰਮੇਸ਼ਨ ਦੇ ਦੇਣਗੇ ਕਿ ਤੁਹਾਡੀ ਸਫਾਰੀ ਭਾਈ ਕੈਂਸਲ ਹੋ ਗਈ ਤੇ ਜਿਹੜੀ ਤੁਸੀਂ ਟਿਕਟ ਬੁੱਕ ਕੀਤੀ ਆ, ਜਿੰਨੇ ਪੈਸਿਆਂ ਦੀ ਕੀਤੀ ਆ, ਉਹਦਾ ਹਾਫ ਤੁਹਾਨੂੰ ਉਹ ਰਿਟਰਨ ਕਰਨਗੇ। ਤੇ ਰਿਟਰਨ ਕਰਨ ਦਾ ਤਰੀਕਾ ਉਹੀ ਆ ਜਿਵੇਂ ਤੁਸੀਂ ਉਹਨਾਂ ਨੂੰ ਦਓਗੇ। ਜੇ ਕੈਸ਼ ਦਓਗੇ, ਉੱਥੇ ਜਾ ਕੇ ਬੁੱਕ ਕਰਦੇ ਹੋ, ਤੁਹਾਨੂੰ ਕੈਸ਼ ਵਾਪਸ ਕਰਨਗੇ। ਜੇ ਆਨਲਾਈਨ ਟ੍ਰਾਂਸਫਰ ਕੀਤੀ ਆ, ਤੁਹਾਨੂੰ ਆਨਲਾਈਨ ਪੈਸੇ ਉਹ ਵਾਪਸ ਦੇਣਗੇ। ਠੀਕ ਆ, ਤਾਂ ਰੱਬ ਸੁੱਖ ਰੱਖੇ, ਆਪਾਂ ਕੈਂਸਲ ਵਾਲੇ ਝੰਜਟ 'ਚ ਨਾ ਹੀ ਪਈਏ। ਠੀਕ ਆ, ਹੁਣ ਮੀਂਹ ਵੱਧ ਗਿਆ, ਹੁਣ ਕੈਮਰਾ ਖੋਲ ਦਈਏ। Okay guys, bye bye. ਉਹ ਮੀਂਹ ਜ਼ਿਆਦਾ ਲੱਗਦਾ, ਜਦੋਂ ਮੈਂ ਮੋਟਰਸਾਈਕਲ ਖੜਾ ਕੇ ਕੁਛ ਕਰਨ ਲੱਗਦਾ ਉਦੋਂ ਐਂ ਲੱਗਦਾ ਵੀ ਮੀਂਹ ਪੈ ਹੀ ਨਹੀਂ ਰਿਹਾ। ਚੱਲ ਹਜੇ ਚੱਲੀ ਜਾਣ ਦੇ ਕੈਮਰਾ, ਕੋਈ ਚੱਕਰ ਵਾਲੀ ਗੱਲ ਨਹੀਂ। ਮੈਨੂੰ ਐਂ ਹੁੰਦਾ ਵੀ ਮਾੜੀ ਜਿਹੀ ਗੱਲ ਪਿੱਛੇ ਹਨਾ ਕਾਹਨੂੰ ਆਪਾਂ ਕੈਮਰਾ ਨਾ ਆਪਦਾ ਖਰਾਬ ਕਰ ਲਈਏ। ਵੈਸੇ ਵਾਟਰਪਰੂਫ ਆ, ਪਰ ਇਹਦੇ ਉੱਤੇ ਆਪਾਂ ਮਾਈਕ ਮੂਈਕ ਲਾਇਆ ਹੋਇਆ, ਉਹ ਚੀਜ਼ਾਂ ਕਰਕੇ ਫਿਰ ਇਹ ਵਾਟਰਪਰੂਫ ਨਹੀਂ ਰਹਿੰਦਾ। ਇੱਧਰਲੇ ਪਾਸੇ ਇੱਕ ਸੋਹਣੀ ਜਿਹੀ ਚਰਚ ਬਣੀ ਹੋਈ ਆ। ਮੇਚੂਕਾ ਵਾਲੇ ਪਾਸੇ ਬਹੁਤ ਚਰਚਾਂ ਸੀ ਯਾਰ। ਹਾਲਾਂਕਿ ਉਹਨਾਂ ਦਾ ਧਰਮ ਨਹੀਂ ਹੈਗਾ ਸੀ ਕ੍ਰਿਸਚਨ, ਉਹਨਾਂ ਦਾ ਕੋਈ ਕਿਸੇ ਰੱਬ ਨੂੰ ਕਿਸੇ ਗੁਰੂ ਨੂੰ ਨਹੀਂ ਉਹ ਪੂਜਦੇ ਸੀ, ਇੱਕੋ ਹੀ ਉਹਨਾਂ ਦਾ ਅਬੋਤਾਨੀ ਮਤਲਬ ਉਹਨੂੰ ਉਹ ਪੂਜਦੇ ਸੀ, ਤੇ ਅਬੋਤਾਨੀ ਉਹਨਾਂ ਦਾ ਗਾਹਾਂ ਪੂਜਦਾ ਸੀ ਸੂਰਜ ਤੇ ਚੰਨ ਨੂੰ। ਪਰ ਉਹਨਾਂ ਨੇ ਜਦੋਂ ਕ੍ਰਿਸਚਨ ਧਰਮ ਅਪਣਾਇਆ, ਉਹ ਕਹਿੰਦੇ ਵੀ ਕ੍ਰਿਸਚਨ ਧਰਮ ਅਸੀਂ ਅੰਗਰੇਜ਼ਾਂ ਵੇਲੇ ਅਪਣਾਇਆ, ਤੇ ਉਹ ਕਹਿੰਦੇ ਵੀ now we are going back to our roots. ਉਹ ਕਹਿੰਦੇ ਹੁਣ ਆਪਦੀਆਂ ਅਸੀਂ ਜੜ੍ਹਾਂ ਵਾਲੇ ਪਾਸੇ ਨੂੰ ਵਾਪਸ ਜਾਣ ਦੀ ਕੋਸ਼ਿਸ਼ ਕਰ ਰਹੇ ਹਾਂ। ਕਿਤਾਬਾਂ ਲਾਂਚ ਕਰ ਰਹੇ ਨੇ, ਆਪਦੀ ਹਿਸਟਰੀ, ਆਪਦੀਆਂ ਸਾਖੀਆਂ, ਆਪਦਾ ਇਤਿਹਾਸ ਜਿਹੜਾ ਵੀ ਆ ਕਿਤਾਬਾਂ ਦੇ ਵਿੱਚ ਛਾਪ ਕੇ ਲੋਕਾਂ ਨੂੰ ਪੜ੍ਹਾ ਰਹੇ ਨੇ, ਪਰ ਉਹ ਹੈ ਇੰਗਲਿਸ਼ ਦੇ ਵਿੱਚ। ਫਸੇ ਬੈਠੇ ਨੇ ਵਿਚਾਰੇ, ਇਹ ਵੀ ਆਪਦਾ ਇਤਿਹਾਸ ਜਾਣਨਾ ਚਾਹੁੰਦੇ ਨੇ, ਫਿਰ ਪੜ੍ਹਨ ਕਿਵੇਂ ਇਤਿਹਾਸ ਉਹ, ਭਾਸ਼ਾ ਦੀ ਕੋਈ ਲਿਪੀ ਨਹੀਂ ਹੈਗੀ ਹੈ ਨਾ, ਸਕ੍ਰਿਪਟ ਨਹੀਂ ਹੈਗੀ ਕੋਈ, ਤੇ ਫਿਰ ਉਹਨਾਂ ਨੂੰ ਅੰਗਲੇ ਅੰਗਰੇਜ਼ੀ ਦੇ ਵਿੱਚ ਪੜ੍ਹਨਾ ਪੈਂਦਾ। ਅੰਗਰੇਜ਼ੀ ਦੇ ਵਿੱਚ ਇਹਨਾਂ ਦਾ ਹੱਥ ਟੈਟ ਆ ਬਹੁਤ। ਅੰਗਰੇਜ਼ੀ ਦਾ ਬਸ ਇਹਨਾਂ ਨੂੰ ਤਾਂ ਪੜ੍ਹਾਤੀ ਵੀ ਚਲੋ ਮਾੜੀ ਮੋਟੀ ਇਹ ਜਿਵੇਂ ਮੰਨ ਲਓ ਵੀ ਬਾਈਬਲ ਪੜ੍ਹ ਲਿਆ ਕਰਨ, ਜਾਂ ਮਾੜੀ ਮੋਟੀ ਕਿਸੇ ਨਾਲ ਐਮਰਜੈਂਸੀ 'ਚ ਗੱਲ ਹੋ ਜੇ ਹੈ ਨਾ, ਜਾਂ ਕੁਛ ਲਿਖਣਾ ਪੈ ਜੇ ਜਾਂ ਸਾਈਨ ਕਰਨੇ ਪੈ ਜਾਣ ਅੰਗਰੇਜ਼ੀ 'ਚ ਬਸ। ਹੋਰ ਇਹਨਾਂ ਦੇ ਅੰਗਰੇਜ਼ੀ ਕਿਸੇ ਕੰਮ ਦੀ ਨਹੀਂ। ਨਾ ਇਹਨਾਂ ਨੇ ਉਹ ਲੈਵਲ 'ਤੇ ਸਿੱਖੀ ਆ ਵੀ ਕਿਸੇ ਨਾਲ ਗੱਲ ਕਰ ਸਕਣ ਵੱਡੇ ਲੈਵਲ 'ਤੇ, ਨਾ ਕੋਈ ਉਹ ਲੈਵਲ 'ਤੇ ਸਿੱਖ ਰਹੇ ਨੇ ਇਹ ਵੀ ਕਿਤਾਬਾਂ ਕਤੂਬਾਂ ਪੜ੍ਹ ਕੇ ਉਹਦੇ ਮੀਨਿੰਗ ਸਮਝ ਲੈਣ। ਇੱਕ ਗੱਲ ਹੋਰ ਵੀ ਆ, ਆਹ ਥਾਂ ਦੇ ਉੱਤੇ ਥੋੜ੍ਹਾ ਬਹੁਤ ਸ਼ਹਿਰ ਵਾਲਾ ਏਰੀਆ, ਤਾਂ ਵੀ ਇੱਥੇ ਮੀਂਹ ਪੈ ਰਿਹਾ। ਕਾਜ਼ੀਰੰਗਾ ਦਾ ਮੌਸਮ ਚੈੱਕ ਕਰਨਾ ਬਹੁਤ ਜ਼ਰੂਰੀ ਆ, ਕਿਉਂਕਿ ਉੱਥੇ ਨਾ ਜੰਗਲ ਬਹੁਤ ਵੱਡੇ ਲੈਵਲ 'ਤੇ ਆ, ਤੇ ਕਾਜ਼ੀਰੰਗਾ ਨੂੰ ਜਦੋਂ ਤੁਸੀਂ ਜਾਂਦੇ ਹੋ ਤਾਂ ਤੁਹਾਨੂੰ ਦੂਰੋਂ ਹਾਥੀ ਦੇਖਣ ਨੂੰ ਵੀ ਮਿਲ ਜਾਂਦੇ ਨੇ ਰਾਹ ਦੇ ਵਿੱਚ। ਤੇ ਕਾਜ਼ੀਰੰਗਾ ਦਾ ਜੰਗਲ ਬਹੁਤ ਵੱਡਾ ਤੇ ਉੱਥੇ ਮੀਂਹ ਪੈਣਾ ਸੁਭਾਵਿਕ ਆ, ਕਿਉਂਕਿ ਜਦੋਂ ਇੱਥੇ ਜੂਨ ਜੁਲਾਈ ਵਾਲਾ ਮਹੀਨਾ ਆਉਂਦਾ ਨਾ, ਜੂਨ ਜੁਲਾਈ ਅਗਸਤ, ਜਦੋਂ ਜਿਹਨੂੰ ਆਪਾਂ ਸਾਉਣ ਮਹੀਨੇ ਕਹਿ ਦਿੰਦੇ ਹਾਂ, ਮਾਨਸੂਨ ਜਦੋਂ ਪੂਰੇ ਪੀਕ ਲੈਵਲ 'ਤੇ ਹੁੰਦਾ, ਤਾਂ ਉਹ ਟਾਈਮਾਂ ਦੇ ਵਿੱਚ ਇਹ ਨੈਸ਼ਨਲ ਪਾਰਕ ਬੰਦ ਹੋ ਜਾਂਦਾ। ਇੱਥੇ ਸਫਾਰੀ ਇੰਪੋਸੀਬਲ ਹੋ ਜਾਂਦੀ ਆ, ਸਫਾਰੀ ਕਰਨੀ ਇਹਨਾਂ ਨੇ ਬੰਦ ਕੀਤੀ ਹੋਈ ਆ, ਕਿਉਂਕਿ ਸਾਰੇ ਰਾਹ ਕੱਚੇ ਨੇ, ਉੱਥੇ ਮਿੱਟੀ ਮਿੱਟੀ, ਚਿੱਕੜ ਚਿੱਕੜ, ਓਪਨ ਜੀਪਾਂ 'ਚ ਸਫਾਰੀ ਕਰਾਉਂਦੇ ਨੇ ਹੈ ਨਾ, ਤੇ ਉਹ ਸਾਰਾ ਕੁਛ ਫਿਰ ਇਹ ਜਾਨਵਰਾਂ ਨੂੰ ਤੰਗ ਕਰਨ ਵਾਲੀ ਗੱਲ ਹੋ ਜਾਂਦੀ ਆ। ਫਿਰ ਉਹ ਮੌਸਮ ਦੇ ਵਿੱਚ ਇੱਥੇ ਸਫਾਰੀ ਬੰਦ ਰਹਿੰਦੀ ਆ। ਤੇ ਇੱਥੇ ਤੁਸੀਂ ਕਾਜ਼ੀਰੰਗਾ ਨੈਸ਼ਨਲ ਪਾਰਕ ਦੀ ਟਿਕਟ ਦੇਖ ਲਓ ਭਾਈ। ਕਾਜ਼ੀਰੰਗਾ ਨੈਸ਼ਨਲ ਪਾਰਕ ਮੂਹਰੇ ਆ ਗੈਂਡਾ ਬਣਾਇਆ ਹੋਇਆ, ਇਸੇ ਗੈਂਡਿਆਂ ਕਰਕੇ ਮਸ਼ਹੂਰ ਹੈ ਇਹ ਚੀਜ਼ਾਂ, ਠੀਕ ਹੈ। ਇੱਥੇ ਸਾਰਾ ਕੁਝ ਲਿਖਿਆ ਹੋਇਆ ਵੀ ਇਹ ਟਿਕਟ ਇਹ ਤੁਹਾਡੀ ਵੈਲਿਡ ਹੈਗੀ ਆ।
ਪਰ ਓਰੀਜਨਲ ਆਪਦਾ I D proof ਲੈ ਕੇ ਆਇਓ, ਜੇ ਨਾ ਲੈ ਕੇ ਆਏ ਫਿਰ ਤੁਹਾਨੂੰ ਆਪਾਂ ਵੜਨ ਨਹੀਂ ਦੇਣਾ। ਮੇਰਾ ਨਾਮ ਲਿਖਿਆ ਹੋਇਆ, ਟਾਈਮਿੰਗ ਉਹਨਾਂ ਨੇ ਦੱਸੀ ਆ ਪੰਜ ਤੋਂ ਛੇ ਵੀ ਹੋ ਸਕਦੀ ਆ, ਛੇ ਤੋਂ ਸੱਤ ਵੀ ਹੋ ਸਕਦੀ ਆ। ਇੱਧਰ ਡੇਟ ਆ, ਕਿਹੜੀ ਚੀਜ਼ ਦੇ ਉੱਤੇ ਬਹਿ ਕੇ ਜਾਣਾ, ਉਹ ਹਾਥੀ 'ਤੇ ਬਹਿ ਕੇ ਜਾਣਾ। ਆਹ ਕੁਛ ਕੁ ਇੰਸਟਰਕਸ਼ਨ ਲਿਖੀਆਂ ਹੋਈਆਂ ਨੇ, ਮੈਂ ਸਾਰੀਆਂ ਪੜ੍ਹ ਲਈਆਂ। ਆਹ ਬਾਈ ਦਾ ਫੋਨ ਨੰਬਰ ਆ। ਮੇਨ ਗੱਲ ਇੱਥੇ ਲਿਖੀ ਹੋਈ ਆ ਵੀ ਇੱਕ ਦਿਨ ਪਹਿਲਾਂ ਤੁਸੀਂ ਜਿਹੜਾ ਬੰਦਾ ਤੁਹਾਨੂੰ ਸਫਾਰੀ ਕਰਾਊਗਾ ਉਹਨੂੰ ਪੰਜ ਤੋਂ ਸੱਤ ਵਜੇ ਤੋਂ ਪਹਿਲਾਂ ਪਹਿਲਾਂ ਫੋਨ ਕਰ ਲਿਓ, ਪੰਜ ਤੋਂ ਲੈ ਕੇ ਸੱਤ ਵਜੇ ਦੇ ਵਿੱਚ ਵਿੱਚ ਇਸ ਨੰਬਰ 'ਤੇ। ਉਹ ਬੰਦੇ ਨੂੰ ਮੈਂ ਫੋਨ ਕੀਤਾ ਅਤੇ ਉਹ ਕਹਿੰਦਾ ਵੀ ਜਿਹੜਾ ਓਰੀਜਨਲ ਟਾਈਮਿੰਗ ਆ ਹੈ ਨਾ, ਵੀ ਤੁਸੀਂ ਕਦੋਂ ਤੁਹਾਨੂੰ ਵਿਜ਼ਿਟ ਕਰਵਾਵਾਂਗੇ ਜਾਂ ਕਦੋਂ ਘੁਮਾਵਾਂਗੇ, ਉਹ ਟਾਈਮ ਹੈਗਾ ਅੱਠ ਵਜੇ ਪਤਾ ਲੱਗੂਗਾ, ਕਹਿੰਦੇ ਪੰਜ ਤੋਂ ਛੇ ਜਾਂ ਛੇ ਤੋਂ ਸੱਤ। ਮੈਂ ਉਹਨੂੰ ਕਿਹਾ, ਮੈਂ ਕਿਹਾ ਜੀ ਮੈਂ ਤੇਜਪੁਰ ਤੋਂ ਆਊਂਗਾ। ਕਹਿੰਦਾ ਯਾਰ ਤੇਜਪੁਰ ਤੋਂ ਤੈਨੂੰ ਦੂਰ ਪੈ ਜੂ, ਪਰ ਤੈਨੂੰ ਸਦੇਹਾਂ ਚੱਲਣਾ ਪਊਗਾ ਅਤੇ ਮੀਂਹ ਦੀ ਵੀ ਦੇਖ ਲਈ, ਕਹਿੰਦਾ ਸੰਭਾਵਨਾ ਨਾ ਹੋ ਜੇ। ਸਾਡੇ ਵੱਲ ਤਾਂ ਕੋਈ ਗੱਲ ਨਹੀਂ, ਕਹਿੰਦਾ ਪਹੁੰਚ ਜੀ, ਜਾਨਵਰ ਜੂਨਵਰ ਦਾ ਕੋਈ ਸੀਨ ਹੈ ਨਹੀਂ, ਕਹਿੰਦਾ ਖੁੱਲ੍ਹਾ ਹੀ ਆ ਕੰਮ। ਅਤੇ ਆਹ ਜਿਹੜੀ ਮੈਂ ਲਾਈਨ ਜੀ ਮਾਰਤੀ, ਇੱਥੇ ਭਾਈ ਮੇਰਾ ਫੋਨ ਨੰਬਰ ਲਿਖਿਆ ਹੋਇਆ ਸੀ, ਠੀਕ ਆ, ਉਹ ਮੈਂ ਡਿਲੀਟ ਕਰਤਾ। ਐਵੇਂ ਦੀ ਹੁੰਦੀ ਹੈ ਟਿਕਟ, ਇਹ ਮੈਂ ਸੇਵ ਕਰ ਲਈ ਆਪਦੇ ਫੋਨ ਦੇ ਵਿੱਚ। ਅਤੇ ਬਾਕੀ ਹੋਰ ਇਹਦੇ ਵਿੱਚ ਕੁਛ ਨਹੀਂ। ਹਾਂ, ਕਿੱਥੇ ਲਿਖਿਆ ਆਪਣੇ ਜਿਹੜੇ ਪੈਸੇ ਪੇ ਕੀਤੇ ਨੇ, ਪੈਸੇ ਨਹੀਂ ਇੱਥੇ ਲਿਖੇ ਹੋਏ। ਮੀਂਹ ਮੂੰਹ ਪੈ ਕੇ ਹਟ ਗਿਆ, ਹੁਣ ਮਾੜਾ ਜਿਹਾ ਬੱਦਲ ਸਾਫ਼ ਹੋ ਗਿਆ। ਉਹ ਦੇਖੋ ਸਾਹਮਣੇ ਸੂਰਜ ਡੁੱਬ ਰਿਹਾ ਨਾ, ਅੱਖਾਂ ਬੰਦ ਕਰ ਲਓ ਤੁਸੀਂ, ਸੂਰਜ ਡੁੱਬਦਾ ਦੇਖਦੇ ਨਹੀਂ ਹੁੰਦੇ, ਕਹਿੰਦੇ ਮਾੜਾ ਹੁੰਦਾ। ਮੁੜ ਕੇ ਮੈਨੂੰ ਤੁਸੀਂ ਕਹੋਗੇ ਵੀ ਸਾਨੂੰ ਦਿਖਾਤਾ। ਤੇ ਮੀਂਹ ਦਾ ਮੈਂ ਦੇਖਿਆ ਯਾਰ ਤੜਕੇ ਲਿਖਿਆ ਨਹੀਂ ਹੋਇਆ। ਤੇਜਪੁਰ ਵਾਲੇ ਬਾਈ ਕੋਲ ਆਪਾਂ ਜਾਵਾਂਗੇ, ਰਹਾਂਗੇ ਤੇ ਤੜਕੇ ਫਿਰ ਜੇ ਮੈਂ ਕਹਿੰਦਾ ਵੀ ਛੇ ਤੋਂ ਸੱਤ ਵਾਲੀ ਟਾਈਮਿੰਗ ਮਿਲ ਜੇ ਤਾਂ ਜ਼ਿਆਦਾ ਵਧੀਆ ਗੱਲ ਆ, ਓਨਾ ਹੀ ਆਪਾਂ ਘੰਟਾ ਹੋਰ ਆਰਾਮ ਕਰ ਲਾਂਗੇ। ਨਹੀਂ ਤੜਕੇ ਅੱਜ ਆਪਾਂ ਨੂੰ ਤਪੱਸਿਆ ਹੀ ਆ ਵੀ ਦੋ ਵਜੇ ਉੱਠ ਕੇ ਜਾਣਾ ਪੈਣਾ। ਹੁਣ ਸਾਢੇ ਪੰਜ ਪੌਣੇ ਛੇ ਵਜੇ ਦਾ ਟਾਈਮ ਹੋਣ ਵਾਲਾ ਤੇ ਦਿਨ ਹਜੇ ਵਧੀਆ ਖੜਾ, ਠੀਕ ਆ। ਨਗਾਉਂ ਦੇ ਵਿੱਚ ਨਗਾਉਂ ਲਿਖਿਆ ਹੋਇਆ ਸੀ ਬਹੱਤਰ ਕਿਲੋਮੀਟਰ ਤੇ ਨਗਾਉਂ 'ਚ ਵੀ ਆਪਣੀ ਜਾਣ ਪਛਾਣ ਦੇ ਬੰਦੇ ਹੈਗੇ ਨੇ, ਪਰ ਆਪਾਂ ਨਗਾਉਂ ਰੁਕਣਾ ਨਹੀਂ ਹੈਗਾ, ਪਰ ਉਹਨਾਂ ਨੂੰ ਫੋਨ ਕਰਕੇ ਜ਼ਰੂਰ ਮਿਲਾਂਗੇ ਜੇ ਉਹ ਇੱਥੇ ਹੋਏ ਤਾਂ। ਤੇ ਬਾਕੀ ਤੁਸੀਂ ਹਜੇ ਦਿਨ ਦੇਖ ਲਓ ਪੂਰਾ ਖੜਾ, ਸਾਢੇ ਪੰਜ ਪੌਣੇ ਛੇ ਹੋ ਗਏ। ਆਹ ਟਾਈਮ ਦੇ ਵਿੱਚ ਅਰੁਣਾਚਲ ਪ੍ਰਦੇਸ਼ ਦੇ ਵਿੱਚ ਤਾਂ ਸੂਰਜ ਡੁੱਬ ਜਾਂਦਾ ਸੀ ਹਨਾ, ਹਨੇਰਾ ਹੋ ਜਾਂਦਾ ਸੀ ਲਗਭਗ। ਤੇ ਜਿਵੇਂ ਜਿਵੇਂ ਹੁਣ ਆਪਾਂ ਐਂ ਨੂੰ ਜਾਈ ਜਾਵਾਂਗੇ, ਦਿਨ ਆਪਣੇ ਵਾਸਤੇ ਵੱਡੇ ਹੋਈ ਜਾਣਗੇ। ਉੱਧਰ ਦਿਨ ਬਹੁਤ ਛੋਟੇ ਸੀ, ਸਦੇਹਾਂ ਚੱਲ ਪਏ ਚੱਲ ਪਏ, ਨਹੀਂ ਤੁਹਾਡੇ ਕੋਲ ਸ਼ਾਮ ਦੇ ਪੰਜ ਵਜੇ ਤੱਕ ਦਾ ਟਾਈਮ ਸੀ। ਹੁਣ ਜਿਵੇਂ ਜਿਵੇਂ ਆਪਾਂ ਇੱਧਰ ਨੂੰ ਜਾਈ ਜਾਵਾਂਗੇ, ਆਪਣੇ ਕੋਲ ਸ਼ਾਮ ਦੇ ਸੱਤ ਅੱਠ ਵਜੇ ਤੱਕ ਦਾ ਟਾਈਮ ਵਧੀ ਜਾਊਗਾ ਆਰਾਮ ਨਾਲ। ਫਿਰ ਤੜਕੇ ਚਾਹੇ ਲੇਟ ਚੱਲੋ, ਫਿਰ ਵੀ ਤੁਹਾਡੇ ਕੋਲ ਸ਼ਾਮ ਦੇ ਦੋ ਘੰਟੇ ਵੱਧ ਜਾਂਦੇ ਨੇ। ਹਨੇਰੇ ਦੀ ਗੱਲ ਹੋਰ ਹੀ ਹੁੰਦੀ ਆ, ਹਨੇਰਾ ਜਦੋਂ ਹੋ ਜਾਂਦਾ ਤਾਂ ਐਂ ਸਮਝੋ ਵੀ ਹਨੇਰਾ ਹੋ ਗਿਆ, ਚਾਹੇ ਅੱਠ ਵਜੇ ਨੇ ਚਾਹੇ ਬਾਰਾਂ ਵਜੇ ਨੇ। ਉਹ ਦੇਖੋ ਹੁਣ ਦਿਖ ਰਿਹਾ ਨਾ ਪੂਰਾ ਸੂਰਜ, ਫੇਰ ਮਾਫੀਆ ਦਿਖਾਉਣ ਵਾਸਤੇ। ਬਸ ਤੜਕੇ ਨਾ ਮੀਂਹ ਪਵੇ ਯਾਰ।
ਇੱਥੇ ਫੇਰ ਚੈੱਕ ਪੋਸਟ ਆ ਗਈ। ਅੰਦਰ ਜਾਂਦਿਆਂ ਨੂੰ ਚੈੱਕ ਕਰਦੇ ਨੇ, ਬਾਹਰ ਨਿਕਲਦਿਆਂ ਨੂੰ ਨਹੀਂ ਚੈੱਕ ਕਰਦੇ। ਆਹ ਦੇਖੋ ਯਾਰ ਦਰਿਆ ਕਿੰਨਾ ਸੋਹਣਾ, ਲੋਕ ਇੱਧਰ ਡੁੱਬਦੇ ਸੂਰਜ ਕੋਲ ਫੋਟੋਆਂ ਖਿਚਾ ਰਹੇ ਨੇ, ਸਵਾਦ ਲੈ ਰਹੇ ਨੇ। ਜੀਆ ਬਾਹਰ ਵਾਲੀ ਦਰਿਆ ਦਾ ਨਾਮ ਆ। ਤੇ ਹੁਣ ਤੁਹਾਨੂੰ ਅਪਡੇਟ ਦੇ ਦਈਏ ਯਾਰ ਮੇਘਾਲਿਆ ਦੀ ਤੇ ਸਿੱਕਿਮ ਦੀ, ਵੀ ਆਪਾਂ ਕਿਹੜੀ ਥਾਂ ਦੇ ਉੱਤੇ ਜਾਵਾਂਗੇ। ਵੋਟਾਂ ਦੀ ਗੱਲ ਕਰੀਏ ਤਾਂ ਪੰਜ ਚਾਰ ਵੋਟਾਂ ਦਾ ਹੀ ਫਰਕ ਸੀ। ਮੇਘਾਲਿਆ ਨੂੰ ਵੱਧ ਵੋਟਾਂ ਪਈਆਂ ਸੀ, ਸਿੱਕਿਮ ਨੂੰ ਘੱਟ ਪਈਆਂ ਸੀ। ਤੇ ਚੀਜ਼ਾਂ ਦੋਵੇਂ ਬਹੁਤ ਸੋਹਣੀਆਂ ਨੇ। ਮੇਘਾਲਿਆ ਵੀ ਨਹੀਂ ਆਪਾਂ ਚੰਗੀ ਤਰ੍ਹਾਂ ਦੇਖਿਆ ਹੋਇਆ, ਉਹ ਵੀ ਬਹੁਤ ਕੁਛ ਦੇਖਣ ਵਾਲਾ ਪਿਆ ਉੱਥੇ। ਤੇ ਸਿੱਕਿਮ ਮੈਂ ਕਦੇ ਜ਼ਿੰਦਗੀ 'ਚ ਗਿਆ ਹੀ ਨਹੀਂ, ਪਰ ਸਿੱਕਿਮ ਦੇ ਵਿੱਚ ਮੈਂ ਮੌਸਮ ਦੇਖ ਰਿਹਾ ਵੀ ਠੀਕ ਆ ਉਹਦੇ ਨਾਲੋਂ, ਮੇਘਾਲਿਆ ਨਾਲੋਂ। ਮੇਘਾਲਿਆ ਦੇ ਵਿੱਚ ਮੀਂਹ ਜ਼ਿਆਦਾ ਲਿਖੇ ਹੋਏ ਨੇ, ਸਿੱਕਿਮ ਦੇ ਵਿੱਚ ਮੀਂਹ ਘੱਟ ਲਿਖੇ ਹੋਏ ਨੇ। ਕਿਉਂਕਿ ਜਦੋਂ ਆਪਾਂ ਸਿੱਕਿਮ ਮੇਘਾਲਿਆ ਦੇਖ ਲਿਆ, ਫਿਰ ਉਦੋਂ ਬਾਅਦ ਆਪਣੇ ਕੋਲ ਜਿਹੜੀਆਂ ਫੈਮਲੀਆਂ ਨੂੰ ਆਪਾਂ ਮਿਲਣਾ, ਬਸ ਉਹਨਾਂ ਉਹਨਾਂ ਕੋਲ ਜਾਵਾਂਗੇ, ਹਨਾ। ਤੇ ਹੁਣ ਆਪਾਂ ਚੰਗੀ ਤਰ੍ਹਾਂ ਐਕਸਪਲੋਰ ਕਰਾਂਗੇ ਜਾਂ ਸਿੱਕਿਮ ਜਾਂ ਮੇਘਾਲਿਆ। ਪਰ ਮੈਂ ਪਿਛਲੇ ਪੰਜ ਛੇ ਦਿਨਾਂ ਤੋਂ ਚੈੱਕ ਕਰ ਰਿਹਾ ਬਾਰ-ਬਾਰ ਮੌਸਮ, ਕਿਉਂਕਿ ਕਈ ਵਾਰ ਨਾ ਟਾਈਮ ਟੂ ਟਾਈਮ ਚੇਂਜ ਹੋ ਜਾਂਦਾ। ਤੇ ਅੱਜ ਮੈਂ ਆਖਰੀ ਵਾਰੀ ਚੈੱਕ ਕਰੂੰਗਾ ਵੀ ਮੌਸਮ ਦਾ ਕੀ ਮਾਹੌਲ ਆ, ਕਿਉਂਕਿ ਇੱਥੋਂ ਫਿਰ ਮੈਂ ਡਿਸਾਈਡ ਕਰੂੰਗਾ ਵੀ ਮੈਂ ਮੇਘਾਲਿਆ ਜਾਣਾ ਜਾਂ ਸਿੱਕਿਮ ਜਾਣਾ। ਕਿਉਂਕਿ ਇਹ ਤੋਂ ਬਾਅਦ ਜੇ ਮੈਂ ਅੱਗੇ ਜਾ ਕੇ ਸੋਚੂੰਗਾ ਫਿਰ ਮੈਨੂੰ ਪਿੱਛੇ ਮੁੜਨਾ ਪਊਗਾ ਮੇਘਾਲਿਆ ਵਾਸਤੇ। ਤਾਂ ਅੱਜ ਹੀ ਆਪਾਂ ਨੂੰ ਡਿਸਾਈਡ ਕਰਨਾ ਪੈਣਾ। ਇੱਕ ਵਾਰੀ ਮੌਸਮ ਫੇਰ ਚੈੱਕ ਕਰੀਏ, ਤੇ ਨਹੀਂ ਫਿਰ ਤੁਹਾਨੂੰ ਸਿੱਕਿਮ ਦਿਖਾਵਾਂਗੇ ਆਪਾਂ ਚੰਗੀ ਤਰ੍ਹਾਂ। ਰੌਲਾ ਐਤਕੀ ਨਾ ਪਿਛਲੇ ਇੱਕ ਸਾਲ ਤੋਂ ਮੌਸਮ ਦੇ ਵਿੱਚ ਬਾਹਲਾ ਬਦਲ ਫੇਰ ਚੱਲ ਰਿਹਾ। ਕਦੇ ਪੰਜਾਬ 'ਚ ਫਲੱਡ ਆ ਗਏ, ਕੁੱਲੂ ਮਨਾਲੀ ਸਾਰਾ ਹੀ ਰੁੜ ਗਿਆ, ਬੱਦਲ ਫਟ ਗਏ, ਹਨਾ। ਕਿਤੇ ਟਾਈਮ ਤੋਂ ਪਹਿਲਾਂ ਠੰਡ ਆ ਗਈ, ਕਿਤੇ ਟਾਈਮ ਤੋਂ ਪਹਿਲਾਂ ਗਰਮੀ ਆ ਗਈ। ਐਤਕੀ ਠੰਡ ਹੀ ਬਹੁਤ ਪਈ ਪੰਜਾਬ ਦੇ ਵਿੱਚ, ਗੜੇ ਬਹੁਤ ਪਏ, ਹਨਾ। ਇੱਧਰ ਵੀ ਅਪ੍ਰੈਲ ਦੇ ਵਿੱਚ ਮੀਂਹ ਸ਼ੁਰੂ ਹੋਣੇ ਹੁੰਦੇ ਨੇ, ਇੱਥੇ ਮਾਰਚ 'ਚ ਹੀ ਮੀਂਹ ਸ਼ੁਰੂ ਹੋ ਗਏ। ਪਿਛਲੀ ਵਾਰੀ ਅਸੀਂ ਅਪ੍ਰੈਲ 'ਚ ਆਏ ਹਾਂ, ਉਦੋਂ ਸਾਨੂੰ ਬਹੁਤ ਟਾਵੇਂ ਟੱਲੇ ਮੀਂਹ ਮਿਲੇ ਸੀ। ਮੈਂ ਕਿਹਾ ਚੱਲ ਮਹੀਨਾ ਪਹਿਲਾਂ ਚੱਲਦੇ ਹਾਂ ਤੇ ਕੀ ਪਤਾ ਜਿਹੜੇ ਟਾਵੇਂ ਟੱਲੇ ਮੀਂਹ ਮਿਲੇ ਸੀ ਉਹ ਵੀ ਨਾ ਮਿਲਣ। ਪਰ ਮੈਂ ਮੌਸਮ ਮੌਸਮ ਵੈਦਰ ਫੋਰਕਾਸਟ ਸਾਰਾ ਕੁਝ ਚੇਂਜ ਹੋ ਗਿਆ ਤੇ ਮੀਂਹ ਕਹਿੰਦੇ ਭਾਈ ਐਤਕੀ ਟਾਈਮ ਸਿਰ ਸ਼ੁਰੂ ਹੋ ਗਏ। ਸਾਰੇ ਕਿਤੇ ਬਦਲ ਫੇਰ ਚੱਲ ਰਿਹਾ। ਪਿਛਲੇ ਸਾਲ ਫਲੱਡ ਆਏ ਸੀ ਸਿੱਕਿਮ ਦੇ ਵਿੱਚ, ਬਹੁਤ ਵੱਡੇ ਲੈਵਲ ਤੇ ਸੜਕਾਂ ਸੁੜਕਾਂ ਟੁੱਟ ਗਈਆਂ ਸੀ ਤੇ ਗੁਰੂ ਡੋਂਗਮਾਰ ਨੂੰ ਜਾਣ ਵਾਲੇ ਰਾਹ ਸਾਰੇ ਟੁੱਟ ਗਏ ਸੀ, ਹਨਾ। ਪਿਛਲੀ ਵਾਰੀ ਸਿੱਕਿਮ ਦੇ ਵਿੱਚ ਐਂ ਹੋਇਆ, ਕਿਉਂਕਿ ਪਹਾੜਾਂ ਵਾਲੇ ਜਿਹੜੇ ਸਫ਼ਰ ਨੇ ਉਹ ਤਾਂ ਖਤਰਨਾਕ ਹੀ ਹੁੰਦੇ ਨੇ, ਚਾਹੇ ਤੁਸੀਂ ਮੀਂਹਾਂ 'ਚ ਕਰ ਲਓ, ਚਾਹੇ ਮੀਂਹਾਂ ਤੋਂ ਬਗੈਰ ਕਰ ਲਓ। ਮੀਂਹਾਂ ਤੋਂ ਬਿਨਾਂ ਕਰੋਗੇ ਫਿਰ ਥੋੜ੍ਹਾ ਜਿਹਾ ਤੁਹਾਨੂੰ ਸਾਰਾ ਕੁਛ ਹਿਸਾਬ ਨਾਲ ਚੱਲਣਾ ਪੈਂਦਾ। ਮੀਂਹ ਵਾਲੇ ਦਿਨਾਂ 'ਚ ਕਰੋਗੇ ਫਿਰ ਉੱਥੇ ਤੁਹਾਨੂੰ ਪਤਾ ਹੀ ਹੈ ਮੀਂਹ ਆ ਤਾਂ ਲੈਂਡ ਸਲਾਈਡ ਆ, ਸਾਰਾ ਕੁਛ ਆ।
ਮੇਘਾਲਿਆ ਵਾਲੇ ਪਾਸੇ ਲੈਂਡ ਸਲਾਈਡ ਘੱਟ ਆ। ਲਓ ਜੀ, ਸ਼ਾਮ ਦਾ ਸਾਢੇ ਕੁ ਛੇ ਵਜੇ ਦਾ ਟਾਈਮ ਹੋ ਗਿਆ। ਇਧਰਲੇ ਪਾਸੇ ਸਾਰਾ ਆਰਮੀ ਏਰੀਆ ਤੇ ਜਿੱਥੇ ਆਪਾਂ ਜਾਣਾ ਉਹ ਜਗ੍ਹਾ ਦਾ ਨਾਮ ਹੈਗਾ ਮਿਸ਼ਨ ਚਾਰਲੀ, ਤੇ ਦੋ ਕਿਲੋਮੀਟਰ ਜਾਣਾ ਮੈਂ। ਪਹਿਲਾਂ ਮੈਨੂੰ ਰਾਹ ਦਾ ਪਤਾ ਨਹੀਂ ਲੱਗਿਆ, ਭੁੱਲ ਭੱਲ ਗਏ। ਫਿਰ ਬਾਈ ਨਾਲ ਫੋਨ ਤੇ ਗੱਲ ਕਰਾਈ ਕਿਸੇ ਲੋਕਲ ਬੰਦੇ ਦੀ, ਫਿਰ ਉਸ ਲੋਕਲ ਬੰਦੇ ਨੇ ਮੈਨੂੰ ਸਮਝਾਇਆ ਵੀ ਦੋ ਕਿਲੋਮੀਟਰ ਅੱਗੇ ਜਾਣਾ, ਫਿਰ ਅੱਗੇ ਜਾ ਕੇ ਇੱਕ ਮੇਨ ਗੇਟ ਆ ਜਾਊਗਾ ਆਰਮੀ ਦੇ ਚੱਕ। ਆਇਆ ਤਾਂ ਮੈਂ ਪਹਿਲਾਂ ਵੀ ਹੋਇਆ ਇੱਥੇ, ਪਰ ਇੱਕ ਵਾਰੀ 'ਚ ਥਾਂ ਯਾਦ ਨਹੀਂ ਹੁੰਦੀ। ਜਦੋਂ ਉਸੇ ਥਾਂ ਦੇ ਉੱਤੇ ਦੂਜੀ ਵਾਰੀ ਆ ਕੇ ਫਿਰ ਯਾਦ ਹੋ ਜਾਂਦਾ। ਹੁਣ ਮੈਂ ਦੂਜੀ ਵਾਰੀ ਆ ਗਿਆ, ਹੁਣ ਮੇਰੇ ਯਾਦ ਆ ਕੰਮ। ਤੇ ਜਿਵੇਂ ਹੁਣ ਤਵਾਂਗ ਵਾਲੇ ਪਾਸੇ ਮੈਂ ਪਹਿਲੀ ਵਾਰੀ ਗਿਆ ਸੀ, ਉਦੋਂ ਇੰਨਾ ਯਾਦ ਨਹੀਂ ਸੀ, ਐਤਕੀ ਦੂਜੀ ਵਾਰੀ ਗਿਆ ਤਾਂ ਤਵਾਂਗ ਉਂਗਲਾਂ ਤੇ ਯਾਦ ਹੋ ਗਿਆ। ਹੁਣ ਚਾਹੇ ਮੈਥੋਂ ਪੇਪਰ ਲੈ ਲਓ ਤਵਾਂਗ ਦਾ।
ਤੇ ਲੋ ਜੀ, ਮੇਘਾਲਿਆ ਤੇ ਸਿੱਕਿਮ ਨੂੰ ਲੈ ਕੇ ਥੋੜ੍ਹੀ ਜਿਹੀ ਅਪਡੇਟ ਦੇ ਦਈਏ ਬਈ ਆਪਾਂ ਜਿਹੜਾ ਫਾਈਨਲ ਹੁਣ ਟੂਰ ਕੱਢਾਂਗੇ ਉਹ ਕੱਢਾਂਗੇ ਜੀ ਆਪਾਂ ਸਿੱਕਿਮ ਦਾ, ਕਿਉਂਕਿ ਮੇਘਾਲਿਆ ਦੇ ਵਿੱਚ ਮੀਂਹ ਬਹੁਤ ਜ਼ਿਆਦਾ ਸ਼ੋਅ ਕਰ ਰਿਹਾ ਅਤੇ ਜ਼ਿਆਦਾ ਮੀਂਹ ਦੇ ਵਿੱਚ ਘੁੰਮਣਾ ਫਿਰ ਔਖਾ ਹੋ ਜਾਂਦਾ। ਵੈਸੇ ਤਾਂ ਮੇਘਾਲਿਆ ਵਰਗੀ ਚੀਜ਼ ਜਿਹੜੀ ਹੈਗੀ ਆ ਮੀਂਹਾਂ 'ਚ ਹੀ ਘੁੰਮਣ ਵਾਲੀ ਆ, ਪਰ ਜੇ ਤੁਸੀਂ ਗੱਡੀਆਂ ਗੁੱਡੀਆਂ 'ਚ ਘੁੰਮ ਰਹੇ ਹੋ ਤਾਂ ਕਰਕੇ, ਕਿਉਂਕਿ ਜ਼ਿਆਦਾ ਮੇਘਾਲਿਆ ਵਾਟਰਫਾਲ ਕਰਕੇ ਫੇਮਸ ਆ। ਉੱਥੇ ਬਹੁਤ ਤਰ੍ਹਾਂ ਦੇ ਝਰਨੇ, ਨਾ ਨਾ ਕਰਦੇ ਪੰਜਾਹ ਦੇ ਨੇੜੇ ਤੇੜੇ ਉੱਥੇ ਫੇਮਸ ਫੇਮਸ ਅਤੇ ਵੱਡੇ ਵੱਡੇ ਝਰਨੇ ਹੋਣਗੇ, ਜਿਹੜੇ ਕਿ ਮੀਂਹਾਂ ਦੇ ਦਿਨਾਂ ਦੇ ਵਿੱਚ ਵੱਡੇ ਲੈਵਲ 'ਤੇ ਚੱਲਦੇ ਨੇ। ਬਾਕੀ ਤੁਹਾਨੂੰ ਪਤਾ ਕਿ ਦੁਨੀਆ ਦੀ ਸਭ ਤੋਂ ਜ਼ਿਆਦਾ ਮੀਂਹ ਪੈਣ ਵਾਲੀ ਜਗ੍ਹਾ ਜਾਂ ਏਸ਼ੀਆ ਦੀ ਸਭ ਤੋਂ ਸਾਫ਼ ਨਦੀ, ਬੰਗਲਾਦੇਸ਼ ਦਾ ਬਾਰਡਰ ਹੈ ਨਾ, ਹੋਰ ਲਿਵਿੰਗ ਰੂਟ ਬ੍ਰਿਜ ਵਰਗੀਆਂ ਬਹੁਤ ਘੈਂਟ ਘੈਂਟ ਥਾਵਾਂ ਸਾਰੀਆਂ ਮੇਘਾਲਿਆ ਦੇ ਵਿੱਚ ਨੇ। ਬੈਂਬੂ ਟਰੈਕ ਹੈਗਾ ਇੱਕ ਬਹੁਤ ਸੋਹਣਾ ਟਰੈਕ ਆ, ਉਹ ਵੀ ਮੇਘਾਲਿਆ ਦੇ ਵਿੱਚ ਆ। ਅਤੇ ਉਹ ਵੀ ਚਲੋ ਆਪਾਂ ਕਦੇ ਦੁਬਾਰੇ ਸਬੱਬ ਬਣਿਆ ਫੇਰ ਦੇਖਾਂਗੇ, ਕਿਉਂਕਿ ਦੋਨੇ ਚੀਜ਼ਾਂ ਭੁਗਤਾਉਣੀਆਂ ਆਪਣੇ ਵਾਸਤੇ ਫਿਰ ਹੋਰ ਟਾਈਮ ਲੱਗ ਜੂਗਾ ਹੈ ਨਾ, ਜ਼ਿਆਦਾ ਟਾਈਮ ਲੱਗ ਜੂ, ਇੱਕ ਮਹੀਨੇ ਨੇੜੇ ਤੇੜੇ। ਫਿਲਹਾਲ ਅੱਜ ਦੀ ਡੇਟ ਦੇ ਵਿੱਚ ਵੀ ਆਪਾਂ ਨੂੰ ਚਾਲੀ ਦਿਨਾਂ ਦੇ ਨੇੜੇ ਤੇੜੇ ਹੋ ਗਏ ਘਰੋਂ ਨਿਕਲਿਆਂ ਨੂੰ, ਅਤੇ ਸਫ਼ਰ ਹੋਰ ਲੰਬਾ ਹੋ ਜਾਣਾ ਨਹੀਂ ਤਾਂ ਹੈ ਨਾ। ਆਪਾਂ ਇੱਕ ਮਹੀਨੇ ਦੇ ਵਿੱਚ ਵਿੱਚ ਸਾਰਾ ਸਫ਼ਰ ਇਹ ਮੁਕਾਉਣਾ ਹੀ ਮੁਕਾਉਣਾ। ਅਤੇ ਨਵੀਂ ਵੀਡੀਓ ਦੇ ਨਾਲ ਕੱਲ੍ਹ ਨੂੰ ਫੇਰ ਮਿਲਦੇ ਹਾਂ। ਇਸ ਵੀਡੀਓ ਨੂੰ ਵੱਧੋ ਵੱਧ ਸ਼ੇਅਰ ਕਰ ਦਿਓ। ਹੁਣ ਆਪਾਂ ਰੈਸਟ ਕਰਦੇ ਹਾਂ, ਕਿਉਂਕਿ ਤੜਕੇ ਆਪਾਂ ਦੋ ਵਜੇ ਉੱਠ ਕੇ ਅਤੇ ਤਿੰਨ ਵਜੇ ਦੇ ਨੇੜੇ ਤੇੜੇ ਇੱਥੋਂ ਆਪਾਂ ਚਾਲੇ ਪਾਉਣੇ ਨੇ ਅਤੇ Kaziranga ਨੈਸ਼ਨਲ ਪਾਰਕ ਦੇ ਵਿੱਚ ਆਪਾਂ ਹਾਥੀਆਂ 'ਤੇ ਬਹਿ ਕੇ ਸਫਾਰੀ ਕਰਨੀ ਆ। ਕਿਹੜੀਆਂ ਕਿਹੜੀਆਂ ਚੀਜ਼ਾਂ ਉੱਥੇ ਦੇਖਣ ਵਾਲੀਆਂ ਨੇ ਉਹ ਦੱਸਾਂਗੇ, ਦਿਖਾਵਾਂਗੇ ਸਾਰਾ ਕੁਛ। ਅਤੇ ਮੇਰੀ ਉਹ ਬਾਈ ਨਾਲ ਗੱਲ ਹੋ ਗਈ ਜਿਨ੍ਹਾਂ ਦਾ ਨੰਬਰ Kaziranga ਨੈਸ਼ਨਲ ਪਾਰਕ ਦੀ ਜਿਹੜੀ ਟਿਕਟ ਸੀ ਨਾ ਉਹਦੇ ਉੱਤੇ ਲਿਖਿਆ ਹੋਇਆ ਸੀ, ਅਤੇ ਉਸ ਨੰਬਰ 'ਤੇ ਮੈਨੂੰ ਫੋਨ ਆਇਆ ਅਤੇ ਉਹਨਾਂ ਨੇ ਮੈਨੂੰ ਕਿਹਾ ਕਿ ਜਿਹੜਾ ਮੇਰਾ ਟਾਈਮ ਆ ਸਵੇਰੇ ਉਹ ਛੇ ਤੋਂ ਸੱਤ ਵਾਲਾ, ਇੱਕ ਤਾਂ ਪੰਜ ਤੋਂ ਛੇ ਵਾਲਾ ਟਾਈਮ ਆ, ਇੱਕ ਛੇ ਤੋਂ ਸੱਤ ਵਾਲਾ, ਮਤਲਬ ਆਪਾਂ ਨੂੰ ਘੰਟੇ ਕੁ ਦੀ ਹੋਰ ਰੈਸਟ ਮਿਲ ਗਈ। ਆਪਾਂ ਸਾਢੇ ਕੁ ਤਿੰਨ ਚਾਰ ਵਜੇ ਇੱਥੋਂ ਆਰਾਮ ਨਾਲ ਨਿਕਲਾਂਗੇ ਅਤੇ ਅੱਧਾ ਘੰਟਾ ਉਹ ਕਹਿੰਦੇ ਵੀ ਪਹਿਲਾਂ ਪਹੁੰਚ ਜਿਓ, ਵੀ ਜੇ ਛੇ ਵਜੇ ਦੀ ਟਾਈਮਿੰਗ ਆ ਤਾਂ ਸਾਢੇ ਪੰਜ ਵਜੇ ਪਹੁੰਚ ਜਿਓ। ਮੈਂ ਇਸ ਟਾਈਮ ਘੱਟੋ ਘੱਟ ਸੱਠ ਕਿਲੋਮੀਟਰ ਦੂਰ ਬੈਠਾ ਅਤੇ ਸਵਾ ਘੰਟੇ ਦਾ ਰਾਹ ਦਿਖਾ ਰਿਹਾ। ਸਵੇਰੇ ਸ਼ਾਇਦ ਟਰੈਫਿਕ ਨਾ ਹੋਵੇ, ਪਰ ਬਾਈ ਜੀ ਜਿਨ੍ਹਾਂ ਕੋਲ ਮੈਂ ਰੁਕਿਆ, ਸੰਤੋਸ਼ ਜੀ ਨੇ ਦੱਸਿਆ ਕਿ ਮਾੜੀ ਮੋਟੀ ਟਰੈਫਿਕ ਜਾਂ ਟਰੱਕ ਟਰੁੱਕ ਚੱਲਦੇ ਰਹਿੰਦੇ ਨੇ, ਵੱਡਾ ਹਾਈਵੇ ਆ।
ਹਾਥੀ ਹੁੱਥੀ ਸੜਕਾਂ ਦੇ ਉੱਤੇ ਆਮ ਦੇਖਣ ਨੂੰ ਮਿਲ ਸਕਦੇ ਨੇ, ਪਰ ਕਹਿੰਦੇ ਕਹਿੰਦੇ ਕੂੰਦੇ ਕੁਛ ਨਹੀਂ। ਚੀਤੇ ਸ਼ੇਰ ਸ਼ੂਰ ਇਹੋ ਜਿਹੀ ਚੀਜ਼ ਇੱਥੇ ਨਹੀਂ ਹੈਗੀ ਤੇ ਨਾ ਕਦੇ ਕਹਿੰਦੇ ਖਬਰ ਸੁਣੀ ਆ। ਲੈਪੜ ਵਗੈਰਾ ਹੈਗੇ ਨੇ ਤੇ ਲੈਪੜ ਬਾਰੇ ਕਨਫਰਮ ਆ, ਕਹਿੰਦੇ ਉਹ ਬੰਦਿਆਂ ਨੂੰ ਕੁਛ ਨਹੀਂ ਕਹਿੰਦੇ। ਤੇ ਚਲੋ ਇਹੋ ਜਿਹੀਆਂ ਗੱਲਾਂ ਬਾਤਾਂ ਨੇ, ਕੱਲ੍ਹ ਦੇ ਵਲੌਗ ਦੇ ਵਿੱਚ ਦੱਸਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।